ਆ ਦੋ ਪਿੱਲੋ ਕਵਰ, ਹਾਂ, ਪੂਰੇ ਡਬਲ ਬੈੱਡ ਦੀ ਬੈੱਡ ਸ਼ੀਟ ਹੈ,
ਆਹ ਦੋ ਦੋ ਪਿੱਲੋ ਕਵਰ ਆ ਗਏ, ਠੀਕ ਹੈ। ਡਬਲ ਬੈੱਡ ਦੀ, ਪੂਰੇ ਡਬਲ ਬੈੱਡ ਦੀ ਚਾਦਰ ਤੇ ਬੈੱਡ ਸ਼ੀਟ ਤੇ ਕੱਪੜਾ ਵੀ ਪੂਰਾ ਘੈਂਟ ਆ ਬਾਈ, ਹੂੰ ਨਹੀਂ ਨਹੀਂ ਹੈਗਾ ਕਿ ਹੂੰ ਡੇਢ ਸੌ ਦੇ ਦੋ।
ਪੂਰਾ ਘੈਂਟ। ਰੇਟ ਦੇਣਾ ਧਮਾਕੇਦਾਰ ਇੱਕ ਸੌ ਪੰਦਰਾਂ ਰੁਪਏ। ਰੇਟ ਵੀ ਤੁਹਾਨੂੰ ਪਤਾ ਕੀ ਦੇ ਦੇਣਾ? ਸਿਰਫ ਸਿਰਫ ਡੇਢ ਸੌ ਦੇ ਦੋ, ਡੇਢ ਸੌ ਦੇ ਦੋ।
ਮਟੀਰੀਅਲ ਹੈਵੀ ਲੱਗਿਆ ਹੋਇਆ, ਰੇਟ ਹਲਕਾ ਕਰਤਾ।
ਰੇਟ ਹਲਕਾ ਕਰਤਾ।
ਕੀ ਦੱਸੋ ਜੀ ਇਹਦਾ ਰੇਟ ਦੱਸੋ।
ਇਹ ਸਟਾਰਟਿੰਗ ਦੇ ਦਾਂਗੇ ਇੱਕ ਸੌ ਵੀਹ ਰੁਪਏ ਤੋਂ।
ਇੱਕ ਸੌ ਵੀਹ ਰੁਪਏ ਦੇ।
ਇੱਕ ਸੌ ਵੀਹ ਰੁਪਏ ਕੱਪੜੇ ਦਾ ਮੁੱਲ ਨਹੀਂ ਜੀ, ਕਿਸੇ ਕੋ ਮਰਜ਼ੀ ਬੋਲੋ। ਸਵਾਈ ਇਹਦੀ ਪਰਦੇ ਦੀ ਘੱਟੋ ਘੱਟ ਕੜੇ ਪਵਾਓ।
ਠੀਕ ਹੈ ਜੀ।
ਆਹ ਦੇਖੋ, ਤੁਹਾਨੂੰ ਵੈਰਾਈਟੀ ਦੇ ਦੇਣੀ ਆ, ਲੋ ਆ ਚੱਕੋ ਤੀਹ ਰੁਪਏ ਦਾ, ਤੀਹ ਰੁਪਏ ਦਾ, ਸਿਰਫ ਤੀਹ ਰੁਪਏ ਦਾ।
ਆ ਲੋ ਜੀ, ਇੱਕ ਉਹ ਉਹ ਕਿੰਨੇ ਦਾ ਸੀ? ਸਿਉਣਾ ਵੀ ਨਹੀਂ ਪੂਰੀਆਂ ਹੋਣੀਆਂ ਤੀਹ।
ਨਹੀਂ ਨਹੀਂ, ਤੀਹ ਰੁਪਏ ਦਾ ਸਿਰਫ।
ਲੋ ਜੀ, ਲੁਧਿਆਣੇ ਦੇ ਹੋਲਸੇਲ ਦੀ ਵੀਡੀਓ ਹੋਣ ਵਾਲੀ ਆ। ਇਸ ਤਰ੍ਹਾਂ ਦੇ ਮੈਟ ਜੇਕਰ ਤੁਸੀਂ ਵੇਚਣ ਵਾਸਤੇ ਲੈਣੇ ਆ ਹੋਲਸੇਲ ਦੇ ਵਿੱਚ, ਚਾਹੇ ਘਰੇ ਵਰਤਣ ਨੂੰ ਲੈਣੇ ਆ, ਵੀਹ ਰੁਪਈਆਂ ਤੋਂ ਸਟਾਰਟ ਹੋ ਜਾਣਗੇ ਇਹਨਾਂ ਕੋਲੇ। ਨਮਸਕਾਰ ਬਾਊ ਜੀ, ਕੀ ਹਾਲ ਹੈ ਜੀ?
ਨਮਸਕਾਰ ਜੀ, ਠੀਕ ਹੈ ਜੀ।
ਤੇ ਦਿਓ ਜਾਣਕਾਰੀ ਇਹਨਾਂ ਬਾਰੇ, ਕਿੱਥੋਂ ਸਟਾਰਟ ਹੋ ਜੂ ਤੇ ਕਿੰਨੀ ਕਿੰਨੀ ਰੇਂਜ ਆ ਆਪਣੇ ਕੋਲੇ।
ਇਹ ਰੇਂਜ ਦੇਖੋ ਜੀ, ਵੀਹ ਰੁਪਏ ਪਹਿਲੇ ਸਟਾਰਟਿੰਗ ਹੈ ਸਾਡੀ, ਵੀਹ ਰੁਪਏ ਮੈਟ ਹੈ, ਇਸ ਤੋਂ ਬਾਅਦ ਤੀਹ ਰੁਪਏ ਹੈ, ਪੰਜਾਹ ਰੁਪਏ ਹੈ, ਅੱਸੀ ਰੁਪਏ ਹੈ, ਸੌ ਰੁਪਏ ਹੈ, ਸਾਰੀ ਵੈਰਾਈਟੀ ਮਿਲੂਗੀ ਸਾਡੇ ਕੋਲ, ਪੂਰੀ ਘੈਂਟ ਜੀ, ਪੂਰੀ ਘੈਂਟ।
ਅੱਛਾ, starting ਵੀਹ ਰੁਪਏ ਚ। ਠੀਕ ਹੈ ਜੀ। ਤੇ ਵੀਹ ਰੁਪਏ ਦੇ ਵਿੱਚ ਵੀ ਕੁਆਲਿਟੀ ਪੂਰੀ ਘੈਂਟ ਹੈਗੀ ਹਨਾ। ਆਹ ਲਓ ਜੀ।
ਬਾਥਰੂਮ ਦੇ ਬਾਹਰ ਵਿਛਾਓ, ਜਿੱਥੇ ਮਰਜ਼ੀ ਵਿਛਾਓ, ਪੂਰਾ ਓਕੇ ਮੈਟ ਹੈਗਾ।
ਹੂੰ ਤੇ ਕਿੰਨੇ ਕਿੰਨੇ ਪੀਸਾਂ ਦਾ ਸੈੱਟ ਹੋਊ ਘੱਟੋ ਘੱਟ ਇਹ?
ਜਿੰਨੇ ਮਰਜ਼ੀ ਤੁਸੀਂ ਪੀਸ ਲੈ ਲਓ, ਕੋਈ ਬਾਉਂਡੇਸ਼ਨ ਨਹੀਂ ਹੈਗੀ, ਕੋਈ ਬਾਉਂਡੇਸ਼ਨ ਨਹੀਂ ਹੈਗੀ।
ਅੱਛਾ, ਕੋਈ ਬਾਉਂਡੇਸ਼ਨ ਨਹੀਂ, ਕੋਈ ਇਹ ਨਹੀਂ ਹੈਗਾ ਕਿ ਸੌ ਦੋ ਸੌ ਪੀਸ ਲੈਣਾ ਪਊ। ਦੁਕਾਨ ਤੇ ਵੇਚਣ ਵਾਸਤੇ ਮਿਕਸ ਕਰਕੇ ਲੈ ਲਓ ਤਾਂ ਵੀ ਚੱਲ ਜੂ ਕੰਮ, ਹਨਾ ਜੀ।
ਨੋਰਮਲ ਕਸਟਮਰ ਵੀ ਆਂਦਾ ਜਿਹੜਾ ਪੰਜ ਪੀਸ ਲੈ ਹੀ ਜਾਂਦਾ ਜੀ ਸਾਡੇ ਕੋਲੋਂ।
ਲਓ ਜੀ, ਜੇ ਪੰਜ ਸੱਤ ਪੀਸਾਂ ਦਾ ਪੈਕਟ ਲੈਣਾ ਤੁਸੀਂ ਇਸ ਤਰ੍ਹਾਂ ਦੇਖੋ।
ਆ ਆ ਗਈ ਸਾਡੇ ਕੋਲੋਂ ਤੀਹ ਰੁਪਏ ਵਾਲੀ ਵੈਰਾਈਟੀ, ਤੀਹ ਰੁਪਏ, ਤੀਹ ਰੁਪਏ ਦਾ, ਤੀਹ ਰੁਪਏ ਦਾ ਸਿਰਫ।
ਅੱਛਾ, ਇਹ ਤੀਹ ਰੁਪਏ ਦਾ ਹੀ ਆ। ਲਓ ਜੀ, ਬਾਜ਼ਾਰ 'ਚ ਸੌ ਡੇਢ ਸੌ ਰੁਪਏ।
ਉਹਦੇ ਦਾ ਸਾਈਜ਼ ਵੱਡਾ ਤੇ ਕੁਆਲਿਟੀ ਓਕੇ ਆ।
ਹੂੰ ਪੂਰੀ ਘੈਂਟ ਗੱਲਬਾਤ ਹੈਗੀ।
ਦੇਖੋ ਪੂਰੀ ਆ, ਮਗਰ ਦੇਖੋ ਮੈਟ ਲੱਗਿਆ ਨਾਲੇ ਮਗਰ ਮੈਟ ਲੱਗਿਆ, ਮਗਰ ਮੂਰੇ ਕੱਪੜਾ ਲੱਗਿਆ ਆ।
ਹੋਲ ਆ ਲਓ ਜੀ, ਮੈਟ ਮਗਰ ਮੈਟ ਲੱਗਿਆ ਹੋਇਆ ਹੈਗਾ ਪਲਾਸਟਿਕ ਦਾ। ਤੇ ਆਹ ਦੇਖੋ ਜੀ, ਚੈੱਕ ਕਰੋ। ਤੇ ਇਹ ਇਹ ਸਿਰਫ ਤੀਹ ਰੁਪਏ ਦਾ।
ਸਿਰਫ ਤੀਹ ਰੁਪਏ ਦਾ, ਸਿਰਫ ਤੀਹ ਰੁਪਏ ਦਾ।
ਬਾਈ ਤੀਹ ਰੁਪਈਆਂ 'ਚ ਤਾਂ ਬਣਾਈ ਵੀ ਨਹੀਂ ਮਿਲਣੀ, ਪਰ ਆਪਾਂ ਹੋਲਸੇਲਰਾਂ ਕੋਲੇ ਖੜੇ ਹੈਗੇ ਜਿਹੜੇ ਡਾਇਰੈਕਟ ਮੈਨੂਫੈਕਚਰਰ ਤੋਂ ਬਾਈ ਕਰਦੇ ਹੈਗੇ, ਸਿਰਫ ਹੀ ਤੀਹ ਰੁਪਈਆਂ ਦਾ, ਹਨਾ ਜੀ। ਤੇ
ਕਢਾਈ ਦਾ ਮੁੱਲ ਨਹੀਂ ਜੀ, ਸਾਈਡਾਂ ਤੇ ਜਿਹੜੀ ਉਹ ਆਪਾਂ ਬਾਰਡਰਿੰਗ ਕਰਾਉਂਦੇ ਉਹਦਾ ਮੁੱਲ ਨਹੀਂ ਹੈਗਾ।
ਹਾਂ, ਮੈਂ ਉਹੀ ਕਹਿਣਾ ਕਿ ਕਢਾਈ ਲੇਬਰ ਵੀ ਨਹੀਂ ਪੂਰੀ ਹੋਣੀ।
ਨਹੀਂ ਜੀ ਨਹੀਂ।
ਆ ਲਓ ਜੀ, ਆਰਟੀਕਲ ਪੂਰੇ ਘੈਂਟ ਘੈਂਟ
ਆ ਮੈਟ, ਇਹ ਮੈਟ ਦੇ ਦਾਂਗੇ ਤੁਹਾਨੂੰ ਸਿਰਫ ਪਚਾਨਵੇਂ ਰੁਪਏ ਦਾ, ਸਿਰਫ ਪਚਾਨਵੇਂ।
ਸਿਰਫ ਹੀ ਜੀ।
ਡਿਜ਼ਾਈਨ ਦੇ ਦਾਂਗੇ ਘੱਟੋ ਚਾਲੀ।
ਆ ਲਓ, ਪਿੱਛੇ ਦੇਖੋ ਕਿੰਨਾ ਘੈਂਟ ਮੜਿਆ ਪਿਆ ਹੈਗਾ ਬਾਈ, ਹਿਲਦਾ ਹੁਲਦਾ ਨਹੀਂ। ਤੇ ਉਸ ਤੋਂ ਬਾਅਦ ਬਾਈ ਹੋਰ ਵੈਰਾਈਟੀ ਕੀ ਦਿਖਾਈ ਆਪਾਂ?
ਇਹਦੇ 'ਚ ਮੈਟ ਇੱਕ ਹੋਰ ਵੈਰਾਈਟੀ ਦਿਖਾ ਦਈਏ ਤੁਹਾਨੂੰ, ਵਾਸ਼ੇਬਲ।
ਦਿਖਾਓ ਜੀ।
ਆਹ ਦੇਖੋ, ਇਹ ਮੈਟ ਆ ਗਿਆ ਜੀ, ਇਹ ਜਿੱਥੇ ਰੱਖਦਾ ਤੁਸੀਂ ਉੱਥੇ ਹੀ ਫਿੱਟ ਹੋ ਜਾਣਾ ਮੈਟ, ਇਹ ਹਿੱਲਣਾ ਨਹੀਂ ਹੈਗਾ।
ਹੂੰ ਅੱਛਾ, ਦੂਸਰਾ ਇਹ ਜਿਹੜਾ ਕਿ ਐ ਸਲਿੱਪ ਨਹੀਂ ਹੁੰਦਾ ਨਾ।
ਜਿੱਦਾਂ ਸਲਿੱਪ ਨਹੀਂ ਹੁੰਦਾ ਜੀ, ਥੱਲੇ ਰੱਖਦਾ।
ਆ ਦਿਖਾ ਦਿਓ ਜੀ, ਆ ਦੇਖੋ ਹਿਲਦਾ ਨਹੀਂ ਮੁੜ ਕੇ ਜਿੱਥੇ ਖੜ ਗਿਆ ਇਹ।
ਹਾਂ, ਇਹ ਦੇਖੋ ਹਿੱਲਣਾ ਨਹੀਂ ਇਹਨੇ, ਇਹਨੇ ਹਿੱਲਣਾ ਨਹੀਂ ਹੈਗਾ।
ਤੇ ਨਾਲੇ ਇਹਨੂੰ ਸਾਫ਼ ਕਰਨਾ ਬਹੁਤ ਸੌਖਾ ਹੈਗਾ।
ਬਹੁਤ ਸੌਖਾ, ਧੋ ਲਓ ਭਾਵੇਂ ਪਾਣੀ 'ਚ।
ਤੇ ਹੋਲਸੇਲ ਦੀ ਜਦੋਂ ਵੀਡੀਓ ਬਣਨ ਲੱਗੀ ਹੈ, ਕੋਈ ਹੋਰ ਵੀ ਕਰੋ ਧਮਾਕਾ।
ਆ ਧਮਾਕਾ ਤੁਹਾਨੂੰ ਇੱਕ ਹੋਰ ਦੇ ਦਿੰਦੇ ਆ। ਲਓ ਚੱਦਰ ਚੱਕੋ, ਤੁਹਾਨੂੰ ਧਮਾਕੇਦਾਰ ਪਹਿਲੇ ਖੋਲ ਕੇ ਦਿਖਾਈਏ, ਫਿਰ ਇਹਦਾ ਪ੍ਰਾਈਸ ਦੱਸਦੇ ਆ ਤੁਹਾਨੂੰ।
ਹਾਂਜੀ, ਠੀਕ ਹੈ ਜੀ। ਹੂੰ ਨਹੀਂ, ਪ੍ਰਾਈਸ ਤਾਂ ਮੈਨੂੰ ਪਤਾ ਤਿੰਨ ਸਾਢੇ ਤਿੰਨ ਸੌ ਰੁਪਏ ਜਿਹੜਾ ਬਾਜ਼ਾਰ 'ਚ ਮਿਲਦਾ।
ਆਹ ਦੇਖੋ ਚੱਦਰ ਦੇ ਦੇਖੋ। ਉਹ ਉਹ ਨਹੀਂ ਬਾਈ ਜੀ, ਤੁਹਾਨੂੰ ਪ੍ਰਾਈਸ ਦੇਖਿਓ ਕਿੰਨੇ ਵਧੀਆ ਦਿੰਦੇ ਆ। ਦੋ ਪਿੱਲੋ ਕਵਰ ਨਾਲ ਆ ਗਈ ਆ ਬੈੱਡ ਸ਼ੀਟ।
ਆ ਦੋ ਦੋ ਪਿੱਲੋ ਕਵਰ ਆ ਗਏ, ਠੀਕ ਹੈ ਜੀ।
ਆਹ ਦੇਖੋ, ਆ ਖੋਲ ਕੇ ਪਹਿਲੇ ਦਿਖਾਓ, ਉਸ ਤੋਂ ਬਾਅਦ ਕਸਟਮਰ ਇਹ ਨਾ ਕਵੇ ਕਿ ਸਾਨੂੰ ਉਹ ਚੀਜ਼ ਘੱਟ ਕਹਿ ਕੇ ਤੇ ਪੋਚਾ ਫੜਾਤਾ, ਤੇ ਜੋ ਚੀਜ਼ ਨਹੀਂ ਹੈਗੀ ਸਾਡੇ ਕੋਲੋਂ।
ਠੀਕ ਹੈ ਜੀ। ਹੂੰ ਅੱਛਾ। ਹੂੰ ਅੱਛਾ, ਡਬਲ ਬੈੱਡ ਦੀ, ਪੂਰੇ ਡਬਲ ਬੈੱਡ ਦੀ ਚਾਦਰ ਤੇ ਬੈੱਡ ਸ਼ੀਟ ਤੇ ਕੱਪੜਾ ਵੀ ਪੂਰਾ ਘੈਂਟ ਆ ਬਾਈ।
ਹਾਂ, ਪੂਰੇ ਡਬਲ ਬੈੱਡ ਦੀ ਬੈੱਡ ਸ਼ੀਟ ਹੈ, ਪੂਰਾ ਘੈਂਟ।
ਹੂੰ ਨਹੀਂ
ਰੇਟ ਦੇਣਾ ਧਮਾਕੇਦਾਰ ਇੱਕ ਸੌ ਪੰਦਰਾਂ ਰੁਪਏ।
ਕੋਈ ਗਲਤੀ ਹੋ ਗਈ ਹੂ ਜੇ ਦੇ।
ਨਹੀਂ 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 ਨਹੀਂ, ਇੱਕ ਸੌ ਪੰਦਰਾਂ ਰੁਪਏ, ਦਸ ਪੀਸ ਲਓ, ਸੌ ਲਓ, ਹਜ਼ਾਰ ਪੀਸ ਲਓ, ਕੋਈ ਐਦਾਂ ਦੀ ਨਹੀਂਗਾ।
ਬਾਈ ਕੱਲੇ ਸਰਾਣਿਆਂ ਦੇ ਪਿੱਲੋਆਂ ਦਾ ਕਵਰ ਦਾ ਰੇਟ ਨਹੀਂ ਪੁੱਛਿਆ, ਚਾਦਰ ਵੀ ਵਿੱਚ ਆ ਇੱਕ ਸੌ ਪੰਦਰਾਂ ਦੀ।
ਚਾਦਰ ਵੀ ਵੇਚੀ ਹੈ ਜੀ, ਕੋਈ ਭੁਲੇਖਾ ਨਹੀਂ, ਕੁਛ ਨਹੀਂ।
ਤੇ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਇਹ ਚ?
ਡਿਜ਼ਾਈਨ ਆ ਦੇਖੋ, ਡਿਜ਼ਾਈਨਾਂ ਦੀ ਤੁਸੀਂ ਵੀਡੀਓ ਬਣਾ ਲਓ, ਸਕਰੀਨਸ਼ਾਟ ਭੇਜ ਦਿਓ, ਸਾਰੇ ਡਿਜ਼ਾਈਨ ਅਲੱਗ-ਅਲੱਗ ਮਿਲੀ ਜਾਣੇ ਆ ਤੁਹਾਨੂੰ, ਜਿੰਨੇ ਮਰਜ਼ੀ ਮੰਗਾਈ ਜਾਓ ਤੁਸੀਂ, ਜਿੰਨੇ ਮਰਜ਼ੀ।
ਓਏ ਹੋਏ, ਠੀਕ ਹੈ ਜੀ। ਮੈਨੂੰ ਮੈਨੂੰ ਐ ਲੱਗਦਾ ਕਿ ਜੇ ਕਿਸੇ ਨੇ ਪੰਜਾਹ ਚਾਦਰਾਂ ਲਈਆਂ, ਬੈੱਡ ਸ਼ੀਟਾਂ ਲਈਆਂ, ਤਾਂ ਪੰਜਾਹ ਹੀ ਡਿਜ਼ਾਈਨ ਹੋਣਗੇ ਚ।
ਆ ਲਓ, ਆ ਲਓ, ਪੰਜਾਹ ਹੀ ਡਿਜ਼ਾਈਨ, ਪੰਜਾਹ ਹੀ ਡਿਜ਼ਾਈਨ ਦਵਾਂਗੇ।
ਹੁਣ
ਇਹ ਨਹੀਂ ਹੈਗਾ ਸ਼ੋਪ ਤੇ ਆਵੇ ਅਸੀਂ ਕਹਾਂਗੇ ਮਾਲ ਨਹੀਂ ਹੈਗਾ ਜੀ।
ਲੈ ਬਈ, ਇੱਕ ਸੌ ਪੰਦਰਾਂ ਰੁਪਈਆਂ ਦੇ ਵਿੱਚ ਡਬਲ ਬੈੱਡ ਸ਼ੀਟ ਤੇ ਨਾਲ ਦੋ ਪਿੱਲੋ ਕਵਰ ਹਨਾ, ਇੱਕ ਸੌ ਪੰਦਰਾਂ ਰੁਪਏ ਤੋਂ ਸਟਾਰਟਿੰਗ ਹੋ ਜੂ।
ਪਿੱਲੋ ਕਵਰ ਨਾਲ
ਦਸ, ਵੀਹ, ਤੀਹ ਪੀਸ ਜਿੰਨੇ ਵੇਚਣ ਵਾਸਤੇ ਤੁਸੀਂ ਲੈਣੇ ਹੋ ਲਿਜਾ ਸਕਦੇ ਹੋ। ਤੇ ਕੱਪੜਾ ਵੀ ਪੂਰਾ ਘੈਂਟ ਆ ਹਨਾ, ਪੂਰੀ ਘੈਂਟ ਗੱਲਬਾਤ ਆ।
ਪੂਰਾ ਘੈਂਟ।
ਤੇ ਆਹ ਸਾਰੀ ਤਾਂ ਇਸੇ ਦੀ ਲੱਗੀ ਹੋਈ ਹੈ ਜੀ।
ਇਹ ਇਸੇ ਦੀ ਹੈ ਜੀ, ਇਸੇ ਦੀ ਹੈ ਸਾਰੀ ਧਾਕ।
ਮੈਂ ਦੇਖ ਰਿਹਾ ਬਾਈ ਇਹਦੇ 'ਚ ਡਬਲ ਦਾ ਡਬਲ ਦਾ ਕੋਈ, ਅੱਛਾ ਪੂਰੀ ਦੀ ਪੂਰੀ ਜਗ੍ਹਾ ਨੇ।
ਗੱਠਾ ਵੀ ਹੈਗੀ ਹੈ, ਗੱਠ ਚਾਹੀਦੀ ਗੱਠ ਵੀ ਮਿਲ ਜੂਗੀ ਬੰਦ, ਗੱਠ ਵੀ ਮਿਲ ਜੂਗੀ ਪੂਰੇ ਪੂਰੇ ਸੌ ਪੀਸਾਂ ਦੀ।
ਲੈ ਬਈ ਸੇਲ ਲਾਉਣੀ ਆ ਦੋ ਸੌ ਢਾਈ ਸੌ ਚ ਜਿਵੇਂ ਮਰਜ਼ੀ ਸੇਲ ਲਾ ਦਿਓ।
ਜਿਵੇਂ ਮਰਜ਼ੀ ਦੋ ਸੌ ਰੁਪਏ ਸੇਲੇ ਮਾਲ ਵਿਕਦਾ ਜੀ, ਇਹ ਹੱਸ ਕੇ ਵਿਕਦਾ।
ਤੇ ਹਾਂ, ਤੇ ਸੌ ਰੁਪਿਆ ਤਾਂ ਤੁਹਾਨੂੰ ਐ ਨਿਕਲੂਗਾ ਆਰਾਮ ਨਾਲ।
ਹਾਂਜੀ,
ਤੇ ਜੇ ਕਿਸੇ ਨੇ ਟਰਾਂਸਪੋਰਟ ਤੇ ਲਵਾਉਣਾ ਬਾਈ ਜੀ, ਲਵਾ ਦਿਓਗੇ?
ਸਾਰਾ ਕੁਝ ਹੈਗਾ ਸਾਡੇ ਕੋਲ, ਫੈਸਿਲਿਟੀ ਸਾਰੀ ਹੈਗੀ, ਜਿੱਥੇ ਭੇਜੋਗੇ ਆਲ ਇੰਡੀਆ ਜਿੱਥੇ ਕਹੋਗੇ ਭੇਜ ਦਾਂਗੇ ਮਾਲ।
ਠੀਕ ਹੈ ਜੀ, ਜਿੱਥੇ ਆਲ ਓਵਰ ਇੰਡੀਆ। ਠੀਕ ਹੈ ਜੀ, ਆਲ ਓਵਰ ਇੰਡੀਆ ਭੇਜ ਦੇਣ ਲੁਧਿਆਣੇ। ਆਹ ਹਾਂਜੀ,
ਐਡਰੈਸ ਤੁਹਾਨੂੰ ਦੱਸ ਦਿੰਦੇ, ਲੁਧਿਆਣੇ, ਲੁਧਿਆਣੇ ਫੀਲਡਗੰਜ, ਕੂਚਾ ਨੰਬਰ ਚੌਦਾਂ, ਨੈਤਿਕ ਹੈਂਡਲੂਮ।
ਹੂੰ ਠੀਕ। ਲਓ ਜੀ, ਤੇ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਪਾਇਆ ਹੋਇਆ, WhatsApp ਦੇ ਉੱਤੇ ਤੁਸੀਂ ਵੀਡੀਓ ਕਾਲ ਲਾ ਕੇ ਚਾਹੇ ਚੈੱਕ ਕਰ ਲਿਓ। ਜੈਨੂਨ ਕੰਮ ਹੈ ਇਹਨਾਂ ਦਾ, ਠੀਕ ਹੈ ਜੀ। ਆਲ ਓਵਰ ਇੰਡੀਆ ਡਿਲੀਵਰੀ ਕਰ ਦੇਣਗੇ। ਹਾਂਜੀ, ਉਸ ਤੋਂ ਅੱਗੇ।
ਹਾਂਜੀ, ਆ ਅਗਲੀ ਵੀ ਤੁਹਾਨੂੰ ਵੀ ਚੱਦਰ ਦਿਖਾਈ ਆ, ਦੇਖੋ ਸਰਾਣੇ ਦੇ ਕਵਰ ਦਾ ਬਾਰਡਰ ਦੇਖੋ ਤੁਸੀਂ ਬਣਿਆ ਜਿਹੜਾ, ਆ ਦੇਖੋ ਬਾਰਡਰ, ਚੌੜਾ ਬਾਰਡਰ ਬਣਿਆ ਸਾਈਡ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚੱਦਰ ਦੇਖੋ ਤੁਸੀਂ ਹੁਣ ਖੋਲ ਕੇ, ਚੱਦਰ ਦਾ ਸਾਈਜ਼ ਦੇਖੋ ਤੁਸੀਂ, ਆਹ ਦੇਖੋ ਚੱਦਰ ਦਾ ਸਾਈਜ਼, ਇਹ ਉਸ ਤੋਂ ਵੱਡਾ ਸਾਈਜ਼ ਆ ਜਾਂਦਾ ਥੋੜਾ ਨਾਲੇ ਪੂਰਾ ਪੂਰਾ।
ਹੂੰ ਲਓ ਜੀ, ਵਾਹ ਜੀ ਵਾਹ। ਤੇ ਬਾਈ ਕੱਪੜਾ ਵੀ ਪੂਰਾ ਹੈਵੀ ਹੈ। ਇਹ ਨਾ ਇਹ ਨਾ ਸੋਚੋ ਕਿ ਰੇਟ ਘੱਟ ਆ ਤਾਂ ਕੁਆਲਿਟੀ ਨਹੀਂ ਹੋਣੀ।
ਇਹ ਨਹੀਂ ਹੈਗਾ ਕਿ ਹੂੰ
ਰੇਟ ਘੱਟ ਤਾਂ ਇੱਕਦਮ ਮਾਰਜਨ ਘੱਟ, ਬਿਲਕੁਲ ਹੀ ਘੱਟ। ਤੇ ਦੂਜੀ ਗੱਲ ਇਹ ਕਿ ਹੋਲਸੇਲ ਦੀ ਵੀਡੀਓ ਹੋ ਰਹੀ ਆ ਤੇ ਠੀਕ ਹੈ ਜੀ, ਜੇ ਕੋਈ ਰਿਟੇਲ 'ਚ ਮੇਰਾ ਵੀਰ ਦੋ ਚਾਰ ਪੀਸ ਲੈਣਾ ਚਾਹੁੰਦਾ, ਉਹ ਵੀ ਅਵੇਲੇਬਿਲਟੀ ਹੈਗੀ ਇਹਨਾਂ ਕੋਲੇ, ਤੁਸੀਂ ਪਹੁੰਚੋ, ਕੋਈ ਚੱਕਰ ਨਹੀਂ।
ਹੋਲਸੇਲ ਦੀ ਵੀਡੀਓ ਹੋ ਰਹੀ ਹੈ।
ਦਸ ਵੀਹ ਰੁਪਏ ਇੱਧਰ ਉੱਧਰ ਕਰਕੇ ਤੁਹਾਨੂੰ ਰਿਟੇਲ 'ਚ ਵੀ ਦੇ ਦੇਣਗੇ ਸਿੰਗਲ ਸਿੰਗਲ ਪੀਸ।
ਆਹ ਦੇਖੋ ਬੈੱਡ ਸ਼ੀਟ ਦੇ ਇਹ ਨਹੀਂ ਹੁੰਦੇ ਕਿ ਸਸਤੀ ਇਹਦੇ ਧਾਗੇ ਨਿਕਲੇ ਹੋਣਗੇ ਜਾਂ ਕੱਪੜਾ ਮਾੜਾ ਹੋਊਗਾ, ਹਰੇਕ ਚੀਜ਼ ਦੀ ਸਿਲਾਈ ਦੇਖੋ, ਪ੍ਰੋਪਰ ਸਿਲਾਈ ਹੈ, ਸਭ ਕੁਝ ਹੈ, ਕੋਈ ਐਦਾਂ ਦਾ ਚੱਕਰ ਨਹੀਂ ਹੈਗਾ।
ਹੂੰ ਠੀਕ ਹੈ ਜੀ। ਹੂੰ ਲਓ ਜੀ, ਪੂਰੀ ਘੈਂਟ ਗੱਲਬਾਤ। ਤੇ ਮੈਨੂੰ ਐ ਲੱਗਦਾ ਬਾਈ ਜੀ ਕਿ ਇਹਨਾਂ 'ਚ ਐ ਤਾਂ ਡਬਲ ਰੰਗ ਤਾਂ ਕੋਈ ਨਿਕਲੇ ਹੀ ਨਹੀਂ, ਨਾ ਇੱਕ ਸੌ ਪੰਦਰਾਂ ਲਈ 'ਚ ਤੇ ਨਾ ਇਹਨਾਂ 'ਚ ਹਨਾ।
ਇਹਨਾਂ ਦੀ ਇੱਕ ਸੌ ਸੱਤਰ ਰੁਪਏ ਵਾਲੀ ਦੇਖੋ ਤੁਸੀਂ, ਆਹ ਲਓ, ਇਹਨਾਂ ਦੇ ਡਿਜ਼ਾਈਨ ਦੇਖੋ, ਰੰਗ ਦੇਖੋ, ਮੈਂ ਕਹਿੰਦਾ ਗਾਹਕ ਖੋ ਖੋ ਕੇ ਮਾਲ ਲੈ ਕੇ ਜਾਂਦਾ ਇਹ ਲਾ।
ਤੇ ਹਾਂਜੀ, ਠੀਕ ਹੈ ਜੀ, ਵਾਹ ਜੀ ਵਾਹ।
ਆਹ ਦੇਖੋ ਫੋਟੋ ਵਾਲਾ ਮਾਲ ਆ ਸਾਰਾ ਹੀ, ਸਾਰਾ ਹੀ ਫੋਟੋ ਵਾਲਾ ਮਾਲ ਆ।
ਹੂੰ
ਆਹ ਦੇਖੋ ਚੱਕੀ ਜੋ ਡਿਜ਼ਾਈਨ ਹੈ ਆਪਣੇ ਕੋਲ ਪੂਰੀਆਂ ਢਾਂਕਾਂ ਲੱਗੀਆਂ ਜੀ, ਹਰੇਕ ਹਰੇਕ ਕਲਰ ਦੀਆਂ।
ਆ ਲਓ ਜੀ। ਤੇ ਮੈਂ ਪਹਿਲੀ ਵਾਰ ਪਹਿਲੀ ਵਾਰ ਇਹੋ ਜਿਹੀ ਵੀਡੀਓ ਬਣਾ ਰਿਹਾ ਜਿੱਥੇ ਇੰਨੇ ਘੱਟ ਰੇਟ ਨੇ, ਉਹ ਵੀ ਹੋਲਸੇਲ ਦੇ। ਤੇ ਬਾਈਆਂ ਨਾਲ ਪਹਿਲਾਂ ਹੀ ਆਉਣ ਸਾਰੇ ਇਹ ਗੱਲ ਹੋਈ, ਕਹਿੰਦੇ ਮਾਰਜਨ ਬਹੁਤ ਘੱਟ, ਪੰਜ ਰੁਪਏ ਤੋਂ ਵੀ ਘੱਟ ਦਾ ਮਾਰਜਨ ਰੱਖਿਆ ਹੋਇਆ ਵਿੱਚੇ ਖਰਚੇ।
ਸਾਡੇ ਕੋਲ ਵੈਰਾਈਟੀ ਹੋਰ ਬੜੀ ਹੈਗੀ ਆ, ਹੁਣ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ। ਹੂੰ ਹੂੰ ਅੱਛਾ, ਐਂਡ ਤੱਕ ਆਪਣੇ ਕੋਲ ਬੈੱਡ ਸ਼ੀਟ ਲੱਗੀ ਹੋਈ ਹੈ ਇਹ।
ਸਾਰੀ ਲੱਗੀ ਵੀਡੀਓ ਘੱਟੋ ਘੱਟ ਦੋ ਘੰਟੇ ਦੀ ਬਣ ਜਾਣੀ, ਸਾਰੀ ਵੈਰਾਈਟੀ ਦਿਖਾਉਣ ਲੱਗ ਜਾਂਗੇ ਤਾਂ।
ਠੀਕ ਹੈ ਜੀ,
ਹੁਣ ਤੁਹਾਨੂੰ ਇੱਕ ਵੈਰਾਈਟੀ ਹੋਰ ਦਿਖਾ ਦਿੰਨੇ ਆ ਇਹਦੇ ਵਿੱਚੋਂ ਕੱਢ ਕੇ।
ਠੀਕ ਹੈ ਜੀ, ਠੀਕ ਹੈ ਜੀ।
ਫਿਟਿਡ ਚੱਦਰ ਦਿਖਾ ਦਿੰਨੇ ਆ ਤੇ ਪਿੱਲੋ ਵਾਲੇ ਦਿਖਾ ਦਿੰਨੇ ਆ, ਫਾਈਬਰ ਵਾਲੇ ਪਿੱਲੋ।
ਹੂੰ
ਆ ਦੇਖੋ, ਆਹ ਦੇਖੋ,
ਠੀਕ ਹੈ ਜੀ। ਲੈ ਵੀਰੇ, ਥੋੜਾ ਜਿਹਾ ਨੇੜੇ ਆ ਕੇ ਦਿਖਾ ਦਿਓ, ਨੇੜੇ ਫੋਕਸ ਕਰਕੇ ਦਿਖਾ ਦਿਓ, ਕਿਉਂਕਿ ਆਈਟਮ ਨਾ ਕੈਮਰੇ 'ਚ ਦਿਖਾਉਣ ਵਾਲੀ ਹੈਗੀ।
ਆਹ ਦੇਖੋ, ਆਹ ਦੇਖੋ ਫਾਈਬਰ ਵਾਲੇ ਪਿੱਲੋ।
ਵਾਹ ਜੀ ਵਾਹ। ਅੱਛਾ, ਫਾਈਬਰ ਵਾਲੇ ਤਾਂ ਇਹ ਰਜਾਈ ਵਰਗੇ ਪਏ ਆ ਨਾ ਇਹ।
ਹਾਂ ਹਾਂ ਹਾਂਜੀ, ਰਜਾਈ ਵਰਗੇ ਪਏ ਆ।
ਲੈ ਬਈ, ਪੂਰੇ ਘੈਂਟ ਆ, ਰਜਾਈਆਂ ਵਰਗੇ ਪਏ ਨੇ। ਪਿੱਲੋ ਕਵਰ ਚੈੱਕ ਕਰੋ, ਦੇਖੋ ਕਿੰਨੀ ਘੈਂਟ ਗੱਲਬਾਤ ਆ। ਨੇੜੇ ਲਿਆ ਕੇ ਦਿਖਾ ਦੇ ਵੀਰ ਮੇਰਿਆ, ਤੇ ਕੁਆਲਿਟੀ ਦੇਖ ਸ਼ਾਨਦਾਰ ਪੂਰੀ ਹਨਾ। ਆਹ ਦੋ ਪੂਰੇ ਪ੍ਰੋਪਰ ਸਾਈਜ਼ ਦੇ ਪਿੱਲੋ ਕਵਰ ਆ ਗਏ ਤੇ ਆ ਆ ਗਈ ਬੈੱਡ ਸ਼ੀਟ।
ਹੂੰ ਆ ਚੱਦਰ ਦੇਖੋ ਤੁਸੀਂ, ਚੱਦਰ ਦੇਖੋ, ਭਾਰੀ ਦੇਖੋ ਕਿੰਨੀ ਹੈ, ਕੁਆਲਿਟੀ ਦੇਖੋ ਚੱਦਰ ਦੀ।
ਓਏ ਹੋਏ, ਆਹ ਲਓ ਜੀ, ਚੈੱਕ ਕਰੋ। ਤੇ ਬਾਈ ਕੈਮਰੇ 'ਚ ਪਤਾ ਨਾ ਲੱਗੇ ਨਾ ਲੱਗੇ, ਪਰ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਪੂਰੀ ਘੈਂਟ ਗੱਲਬਾਤ ਆ ਤੇ ਪੂਰੀ ਐਂਡ ਗੱਲਬਾਤ ਆ ਕੱਪੜੇ ਦੀ ਹਨਾ।
ਦੋ ਅੱਸੀ
ਤੇ ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਦਵਾਂਗੇ ਤਿੰਨ ਸੌ ਅੱਸੀ ਰੁਪਏ, ਕੱਲੇ ਪਿੱਲੋ ਹੀ ਤਿੰਨ ਸੌ ਰੁਪਏ ਦੇ ਆ। ਕਿਸੇ ਕੋ ਬਾਜ਼ਾਰ 'ਚ ਪੁੱਛ ਲਓ, ਇਹਲੇ ਪਿੱਲੋ ਕੱਲੇ ਤਿੰਨ ਸੌ ਰੁਪਏ ਪਿੱਲੋ ਕਵਰ ਹੈ।
ਨਹੀਂ, ਸਿਰਫ ਹੀ ਤਿੰਨ ਸੌ ਅੱਸੀ ਰੁਪਏ ਦੀ।
ਹਾਂਜੀ ਹਾਂਜੀ, ਇਹ ਕੱਲੇ ਪਿੱਲੋ ਤਿੰਨ ਸੌ ਵੀਹ ਤਿੰਨ ਸੌ ਰੁਪਏ ਦੇ ਆ ਬਾਜ਼ਾਰ 'ਚ
ਆਹ ਲਓ ਜੀ। ਤੇ ਜਿਹਨੇ ਇੱਕ ਜਾਂ ਦੋ ਪੀਸ ਲੈਣੇ ਆ, ਉਹ ਵੀ ਨਿਰਾਸ਼ ਨਾ ਹੋਵੇ, ਉਹ ਵੀ ਇਹਨਾਂ ਕੋਲੇ ਕੋਈ ਗੱਲ ਨਹੀਂ, ਵਿਜ਼ਿਟ ਮਾਰਿਓ ਤੁਸੀਂ, ਵੀਡੀਓ ਦਾ ਸਕਰੀਨਸ਼ਾਟ ਦਿਖਾ ਦਿਓ ਕਿ ਵੀਡੀਓ ਦੇਖ ਕੇ ਆਏ ਆ। ਕੋਈ ਵੀਹ ਤੀਹ ਪੰਜਾਹ ਜੋ ਵੀ ਹੋਊਗਾ ਵਾਧਾ ਘਾਟਾ ਕਰਕੇ ਤੁਹਾਨੂੰ ਸਿੰਗਲ ਪੀਸ ਦੋ ਪੀਸ ਵੀ ਦੇ ਦੇਣਗੇ ਘਰੇ ਵਰਤਣ ਵਾਸਤੇ।
ਦੇ ਦਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਫਿਟਡ ਚੱਦਰ, ਜਿਹੜੀ ਲਾਸਟਿਕ ਚੜੀ ਹੁੰਦੀ ਹੈ, ਲਾਸਟਿਕ ਵਾਲੀ ਚੱਦਰ, ਜਿਵੇਂ ਲੋਕ ਫਿੱਟ ਮੰਨਦੇ ਆ ਨਾ ਗੱਦਿਆਂ ਦੇ ਨਾਲ।
ਅੱਛਾ ਜੀ, ਆ ਮੰਨ ਲਓ ਉਹਦੇ ਥੱਲੋਂ ਗੱਦਿਆਂ ਦੇ ਵਿੱਚ ਆ ਜਾਂਦੀ ਆ ਜਿਹੜੀ।
ਹਾਂ ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਚੱਦਰ ਦੀ ਕੁਆਲਿਟੀ ਦੇਖੋ, ਕਵਰ ਦੇਖੋ, ਰੇਨ ਦੇਖੋ, ਆਹ ਦੇਖੋ ਜਿਗ ਜੈਗ ਵਾਲੇ ਪਿੱਲੋ ਹੋਣਗੇ।
ਲੈ ਜੀ, ਆ ਜਾਓ। ਵਾਹ ਜੀ ਵਾਹ। ਹੂੰ
ਆ ਦੇਖੋ ਸਾਈਡਾਂ ਤੇ ਬਾਰਡਰ ਵਾਲੇ ਕਵਰ ਦੇ ਸਾਈਜ਼ ਦੇਖੋ ਇਹਦਾ।
ਠੀਕ ਹੈ ਜੀ। ਲਓ ਜੀ, ਤੇ ਪੂਰੀ ਘੈਂਟ ਗੱਲਬਾਤ। ਤੇ ਬਾਈ ਜਦੋਂ ਚਾਦਰ ਵਿਛਾਈ ਹੋਊ ਨਾ, ਰਿਸ਼ਤੇਦਾਰ ਦਾ ਉੱਠਣ ਨੂੰ ਮਨ ਨਹੀਂ ਕਰਨਾ ਬੈੱਡ ਤੋਂ, ਇੰਨਾ ਘੈਂਟ ਫੈਬਰਿਕ ਹੈਗਾ। ਤੇ ਫੈਬਰਿਕ ਦੀ ਪੂਰੀ ਘੈਂਟ ਗੱਲਬਾਤ ਆ, ਜੇ ਕਹਤਾ ਵਧੀਆ ਤਾਂ ਵਧੀਆ।
ਆਹ ਦੇਖੋ, ਆਹ ਲਾਸਟਿਕ ਚੜੀ ਆ ਦੇਖੋ।
ਅੱਛਾ, ਇਹ ਲਾਸਟਿਕ ਵਾਲਾ ਆ ਗਿਆ। ਆਹ ਦੇਖੋ, ਇਹ ਲਾਸਟਿਕ ਵਾਲਾ ਇਸ ਤਰ੍ਹਾਂ ਹੋ ਜਾਂਦਾ ਫਿਟਿੰਗ ਵਾਲਾ।
ਹਾਂਜੀ ਹਾਂਜੀ, ਉਹੀ ਫਿਟਡ ਫਿਟਡ। ਹਾਂਜੀ ਹਾਂਜੀ
ਜਿਨ੍ਹਾਂ ਦੇ ਜਵਾਕ ਚਾਦਰਾਂ ਇਕੱਠੀਆਂ ਕਰ ਦਿੰਦੇ ਨੇ, ਖਿੱਚੀਆਂ ਜਾਂਦੀਆਂ ਨੇ ਉੱਤੇ ਲੇਟ ਲੇਟ ਕੇ, ਉਹਨਾਂ ਵਾਸਤੇ ਕਿ ਗੱਦੇ ਦੇ ਵਿੱਚ ਵੜ ਜਾਂਦੀ, ਨਾ ਹੀ ਚਾਦਰ ਇਕੱਠੀ ਹੋਵੇ ਹਨਾ ਜੀ।
ਹਾਂਜੀ ਹਾਂਜੀ, ਇਹ ਵੀ ਦੇ ਦਾਂਗੇ ਤਿੰਨ ਸੌ ਅੱਸੀ ਰੁਪਏ ਦੀ।
ਸਿਰਫ ਹੀ ਤਿੰਨ ਸੌ ਅੱਸੀ ਰੁਪਏ ਦੀ।
ਇਹ ਛੇ ਛੇ ਸੌ ਦਾ ਪੀਸ ਹੈਗਾ ਜੀ, ਤਿੰਨ ਸੌ ਅੱਸੀ ਰੁਪਏ ਦੇ ਦਾਂਗੇ ਇਹ ਵੀ।
ਲੈ ਬਈ ਬਈ ਹਾਂ, ਤਿੰਨ ਸੌ ਅੱਸੀ ਰੁਪਏ ਦੀ ਮਿਲ ਜੂਗੀ।
ਜੇ ਇਹਦੇ ਵਿੱਚ ਫਿਟਿੰਗ ਵਾਲੀ ਹੋਰ ਲੈਣੀ ਹੈ, ਆ ਲੋ, ਘੱਟ ਰੇਂਜ ਵੀ ਮਿਲ ਜੂਗੀ ਸਾਡੇ ਕੋਲੋਂ।
ਹੂੰ ਅੱਛਾ, ਫਿਟਿੰਗ ਵਾਲੀ ਦੇ ਵਿੱਚ ਕਈ ਵਾਰੀ ਕੋਈ ਦੁਕਾਨਦਾਰ ਕਹਿ ਜਾਂਦਾ ਘੱਟ ਮਿਲਦੀ ਆ। ਅੱਛਾ, ਇਹ ਘੱਟ ਮਿਲ ਜੂਗੀ
ਹਾਂਜੀ ਹਾਂਜੀ, ਇਹ ਦੋ ਇਹ ਮਿਲ ਜੂਗੀ ਦੋ ਸੌ ਅੱਸੀ ਰੁਪਏ ਦੀ, ਸਿਰਫ ਦੋ ਸੌ ਅੱਸੀ ਰੁਪਏ ਦੀ।
ਸਿਰਫ ਹੀ ਦੋ ਸੌ ਅੱਸੀ ਦੀ। ਲੈ ਵੀ ਇਹ ਵੀ ਇਹ ਵੀ ਫਿਟਿੰਗ ਵਾਲੀ ਹੈ, ਇਹ ਚ ਵੀ ਲਾਸਟਿਕ ਵਾਲਾ ਜੀ, ਇਹ ਵੀ ਲਾਸਟਿਕ ਵਾਲੀ ਆ, ਦੋ ਸੌ ਅੱਸੀ ਰੁਪਏ ਦੀ ਬਾਈ।
ਹਾਂਜੀ ਹਾਂਜੀ, ਲਾਸਟਿਕ ਵਾਲੀ ਆ ਵੀ, ਕੱਪੜਾ ਵੀ ਟੌਪ ਦਾ, ਕਿਸੇ ਚੀਜ਼ ਦੀ ਕੰਪਲੇਂਟ ਨਹੀਂ।
ਲੈ ਕੱਪੜਾ ਪੂਰਾ ਘੈਂਟ ਗੱਲਬਾਤ, ਕਿਸੇ ਵੀ ਚੀਜ਼ ਦੀ ਇਹਨਾਂ ਕੋਲੇ ਕੰਪਲੇਂਟ ਨਹੀਂ ਹੈਗੀ। A to Z variety okay ਆ। ਜਿਹੜੀ ਵੈਰਾਈਟੀ ਸਸਤੀ ਤੁਹਾਨੂੰ ਦਿਖਾਈ ਇੱਕ ਸੌ ਪੰਦਰਾਂ ਵਾਲੀ, ਉਹ ਵੀ ਘੈਂਟ ਗੱਲਬਾਤ ਆ, ਪਰ ਉਹ ਚੋਂ ਮਾਰਜਨ ਸਿਰਫ ਦਸ ਵੀਹ ਦਸ ਵੀਹ ਰੁਪਏ ਵੀ ਨਹੀਂ ਮਿਲਣਾ, ਪੰਜ ਰੁਪਏ ਮਾਰਜਨ ਤੇ ਕੰਮ ਕਰਿਆ ਨਾ।
ਹਾਂਜੀ, ਪੰਜ ਪੰਜ ਰੁਪਏ ਦੇ ਕੰਮ ਕਰਦੇ ਆ ਜੀ ਅਸੀਂ, ਪੰਜ ਰੁਪਏ ਦੇ।
ਹੂੰ
ਅਸੀਂ ਸ਼ਾਮ ਨੂੰ ਸੇਲ ਦੇਖਣੀ ਹੈ।
ਠੀਕ ਹੈ ਜੀ। ਲਓ,
ਆਹ ਦੇਖੋ, ਆ ਪੈਕਿੰਗ ਵਾਲਾ ਮਾਲ ਆ ਗਿਆ, ਹੁਣ ਅੱਗੇ ਦੀਵਾਲੀ ਆ ਰਹੀ, ਜਿੱਦਾਂ ਪੈਕਿੰਗ ਵਾਲਾ ਮਾਲ।
ਅੱਛਾ, ਕੋਈ ਮੰਨ ਲਓ ਗਿਫਟ ਵੀ ਕਰਨੇ ਆ ਤਾਂ ਉਹਨਾਂ ਵਾਸਤੇ ਵੀ ਪੂਰੀ ਘੈਂਟ ਗੱਲਬਾਤ ਹੈਗੀ ਹਨਾ।
ਆਹ ਦੇਖੋ, ਹਾਂਜੀ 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 ਹਾਂਜੀ, ਪੈਕਿੰਗ ਵਾਲਾ ਮਾਲ ਆ ਗਿਆ।
ਤੇ ਐਮ ਆਰ ਪੀ ਗਿਆਰਾਂ ਸੌ ਰੁਪਿਆ ਬਾਈ, ਕਿੰਨੇ ਦੀ ਪਊਗੀ?
ਉਹ ਬਾਈ ਜੀ ਐਵੇਂ ਛੱਡੋ, ਤੁਹਾਨੂੰ ਤੇ ਦੱਸੋ ਕਿੰਨੇ ਦੇ ਦਈਏ ਅਸੀਂ।
ਹੁਣ ਐਮ ਆਰ ਪੀ ਤੋਂ ਵੀ ਦਸ ਵੀਹ ਪਰਸੈਂਟ ਦੇ ਕੇ ਵੀ ਬੰਦੇ ਸ਼ਾਨ ਕਰਦੇ ਆ ਕਿ ਬਾਈ
ਲੋਕੀ ਇੱਕ ਨਾ ਇੱਕ ਫ੍ਰੀ ਕਰੀ ਜਾਂਦੇ, ਅਸੀਂ ਇੱਕ ਨਾ ਇੱਕ ਫ੍ਰੀ ਨਹੀਂ ਕਰਨੀ, ਅਸੀਂ ਅਸੀਂ ਧਮਾਕਾ ਦੇ ਦੇਣਾ, ਇਸ ਲਈ ਦੇਣੀ ਦੋ ਸੌ ਅੱਸੀ ਰੁਪਏ ਦੀ
ਹਾਂ ਕਿ। ਅੱਛਾ ਜੀ, ਧਮਾਕਾ ਤਾਂ ਤੁਹਾਡਾ ਮੈਂ ਜਦੋਂ ਵੀਡੀਓ ਸਟਾਰਟ ਕੀਤੀ ਉਦੋਂ ਹੀ ਦੇਖ ਲਿਆ, ਵੀਹ ਰੁਪਈਆਂ ਦਾ ਮੈਟ ਸਟਾਰਟ ਆ ਤੇ ਇੱਕ ਸੌ ਪੰਦਰਾਂ ਦੀ ਚਾਦਰ ਸਟਾਰਟ ਆ, ਉਹ ਵੀ ਦੋ ਪਿੱਲੋ ਕਵਰਾਂ ਦੇ ਨਾਲ, ਸਿਰਫ ਹੀ ਦੋ ਸੌ ਅੱਸੀ ਦੀ।
ਚਾਦਰ ਸਟਾਰਟ ਆ। ਆ ਪੈਕਿੰਗ ਵਾਲੀ ਦੇਣੀ ਦੋ ਸੌ ਅੱਸੀ ਰੁਪਏ ਦੀ, ਦੋ ਸੌ ਅੱਸੀ ਰੁਪਏ ਦੀ
ਉਹ ਬਾਈ ਇੱਕ ਨਾਲ ਇੱਕ ਵੇਚ ਲਿਓ, ਚਾਹੇ ਇੱਕ ਨਾਲ ਦੋ ਫ੍ਰੀ ਵੇਚ ਦਿਓ ਤਾਂ ਵੀ ਪੜਤਾਗਾ।
ਵੇਚ ਲਿਓ ਤਾਂ ਵੀ ਵਿਕ ਜਾਣੀ ਹੈ,
ਜੇ ਕਿਸੇ ਨੂੰ ਗਾਹਕ ਨੂੰ ਕਹਿ ਦੋਗੇ ਨਾ ਇੱਕ ਐਮ ਆਰ ਪੀ ਤੇ ਦੋ ਫ੍ਰੀ, ਤਾਂ ਵੀ ਧੰਨ ਧੰਨ ਹੋ ਜੂਗੀ।
ਧੰਨ ਧੰਨ ਹੋ ਜਾਊਗੀ। ਆ ਲੋ, ਅਗਲੀ ਵੈਰਾਈਟੀ ਦੇਖੋ ਸਾਡੀ।
ਤੇ ਮੈਨੂੰ ਐ ਲੱਗਦਾ ਬਾਈ ਚਾਦਰਾਂ ਜੇ ਕੋਈ ਦੁਕਾਨਦਾਰ ਵੀਰ ਲੈ ਗਿਆ, ਮੈਨੂੰ ਲੱਗਦਾ ਪਹਿਲੇ ਦਿਨ ਹੀ ਵੇਚ ਕੇ ਤੁਹਾਡੇ ਕੋਲ ਦੂਜੇ ਦਿਨ ਫਿਰ ਚੜੇ ਹੋਊਗਾ।
ਬਾਊ ਜੀ, ਜਿਹੜਾ ਮਾਲ ਲੈ ਕੇ ਜਾਂਦਾ ਨਾ, ਉਸੇ ਵੇਲੇ ਫੋਨ ਕਰ ਦਿੰਦਾ, ਤੁਹਾਡੀ ਸੇਲ ਨਿਕਲਦੀ ਪਈ ਆ ਮਾਲ ਦੀ ਤੇ ਤੁਸੀਂ ਅੱਗੋਂ ਮੋ- ਮਾਲ ਤਿਆਰੀ ਕਰਕੇ ਹੈਗਾ, ਗੱਠ ਪਈ ਹੈ ਤੇ ਤਿਆ ਮੰਗਾ ਕੇ ਸਾਨੂੰ ਭੇਜ ਦਿਓ ਫਟਾਫਟ।
ਤੇ ਹੂੰ ਠੀਕ ਹੈ ਜੀ, ਹੋਰ ਭੇਜ ਦਿਓ। ਹਾਂ, ਲੈ ਬਾਈ, ਪਹਿਲੀ ਵਾਰ ਜੇ ਤੁਹਾਨੂੰ ਨਹੀਂ ਕਿਸੇ ਚੀਜ਼ ਦਾ ਵਿਸ਼ਵਾਸ ਤਾਂ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਮਾਰ ਜਿਓ ਬਾਈਆਂ ਕੋਲੇ, ਚਾਹੇ ਥੋੜਾ ਮਾਲ ਲੈ ਜਿਓ, ਵੇਚ ਕੇ ਦੂਜੇ ਦਿਨ ਫੋਨ ਤੇ ਹੀ ਮਾਲ ਲਿਖਾ ਦਿਓ। ਤੇ ਆਹ ਲਓ ਜੀ, ਇਹ ਆ ਗਿਆ ਡੱਬਾ ਪੈਕਿੰਗ।
ਹਾਂਜੀ, ਆ ਡੱਬਾ ਪੈਕਿੰਗ ਆ ਗਈ ਚੌਰਸ।
ਹੂੰ, ਠੀਕ ਹੈ ਜੀ।
ਇਹ ਦੇ ਦੇਣੀ ਦੋ ਸੌ ਸੱਤਰ ਰੁਪਏ ਸਿਰਫ।
ਇਹ ਵੀ ਦੋ ਬਾਈ ਡੱਬਿਆਂ ਡੁੱਬਿਆਂ ਦਾ ਨਾ ਵਹਿਮ ਕੱਢਤੇ ਬਾਈਆਂ ਨੇ, ਡੱਬੇ ਡੁੱਬਿਆਂ ਦੇ ਸਾਰੇ ਵਹਿਮ ਚੱਕ ਤੇ ਕਿ ਜੀ ਡੱਬੇ ਵਾਲਾ ਮਹਿੰਗਾ ਹੁੰਦਾ ਜੀ, ਉਹ ਮਹਿੰਗਾ ਹੁੰਦਾ, ਇਹਦੀ ਐਮ ਆਰ ਪੀ ਇੰਨੀ ਆ ਹਨਾ।
ਇਹ ਵੀ ਦੋ ਸੌ ਸੱਤਰ ਰੁਪਏ। ਸਾਰੇ ਕੱਢਦੇ।
ਤੇ ਹੂੰ ਤੇ ਬਾਕੀ ਬਾਈ ਵੀਡੀਓ ਬਹੁਤ ਲੰਬੀ ਹੁੰਦੀ ਜਾਂਦੀ ਹੈ ਤੇ ਉਧਰ ਬਾਈ ਕਸਟਮਰ ਵੀ ਆਉਂਦੇ, ਤੇ ਆਪਾਂ ਨੂੰ ਐਂ ਦੱਸ ਦਿਓ ਕਿ ਹੋਰ ਆਈਟਮਾਂ ਕੀ ਕੀ ਹੁੰਦੀਆਂ ਆਪਣੇ ਕੋਲ।
ਇਹਦੀ ਵੀ ਹਜ਼ਾਰ ਰੁਪਏ ਐਮ ਆਰ ਪੀ ਹੋਣੀ ਘੱਟੋ ਘੱਟ, ਨੌ ਸੌ ਨੜਿੰਨਵੇਂ ਰੁਪਏ। ਬਹੁਤ ਆਈਟਮ ਹੈਗੀਆਂ ਦੋ, ਆਪਾਂ ਨੂੰ ਤੁਹਾਨੂੰ ਆਈਟਮ ਹੋਰ ਦਿਖਾ ਦਿੰਦੇ ਆ।
ਠੀਕ ਹੈ ਜੀ, ਆਪਾਂ ਵੈਰਾਈਟੀ ਪੂਰੀ ਕਰਦੀ ਆ,
ਤਿੰਨ ਫਲੋਰ ਹੈਗੇ, ਜੇ ਬਣਾਉਣ ਲੱਗੇ ਦੋ ਘੰਟੇ ਚਾਰ ਘੰਟੇ ਵੀ ਟੱਪ ਜਾਣੇ ਆ।
ਕੋਈ ਗੱਲ ਨਹੀਂ, ਇਹਨਾਂ ਦੀ ਆਪਾਂ ਰੈਗੂਲਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਇੰਨੇ ਘੱਟ ਰੇਟ ਦੀਆਂ।
ਆ ਤੁਹਾਨੂੰ ਆ ਤੁਹਾਨੂੰ ਖਾਣੇ ਬੱਚਿਆਂ ਦੀਆਂ, ਹੁਣ ਬੱਚਿਆਂ ਦੀ ਵੈਰਾਈਟੀ ਦੋ ਤਿੰਨ।
ਅੱਛਾ, ਠੀਕ ਹੈ ਜੀ।
ਆਹ ਦੇਖੋ ਬੱਚਿਆਂ ਦੀ ਸਮਾਈਲੀਆਂ, ਸਮਾਈਲੀਆਂ ਆਹ ਦੇਖੋ, ਸੌ ਸੌ ਰੁਪਏ ਪੀਸ ਵਿਕਦਾ, ਸੌ ਸੌ ਰੁਪਏ ਤੁਹਾਨੂੰ ਦੇਣੇ ਡੇਢ ਸੌ ਦੇ ਦੋ, ਡੇਢ ਸੌ ਦੇ ਦੋ, ਸੌ ਰੁਪਏ ਪੀਸ ਘੱਟੋ ਘੱਟ ਸੌ ਰੁਪਏ ਪੀਸ ਵਿਕਦਾ
ਹੂੰ, ਠੀਕ ਹੈ ਜੀ। ਹਾਂਜੀ, ਅੱਛਾ, ਡੇਢ ਸੌ ਦੇ ਦੋ। ਅੱਛਾ, ਤੇ ਪੂਰੇ ਐ ਸੌਫਟ, ਅੰਦਰ ਜਿਹੜਾ ਮਟੀਰੀਅਲ ਉਹ ਵੀ ਪੂਰਾ ਸੌਫਟ ਆਏ ਨਹੀਂ ਹੈਗਾ ਖਰਾਬ ਹੋਣ ਵਾਲਾ ਨਹੀਂਗਾ।
ਪੂਰਾ ਪੂਰਾ ਜੀ। ਇਹ ਨਹੀਂ ਖਰਾਬ ਹੋਣਾ, ਧੋ ਕੇ ਦੁਬਾਰਾ ਬੱਚੇ ਨੂੰ ਫੜਾ ਦੋ ਹੱਥ 'ਚ।
ਲੋ ਜੀ, ਸਮਾਈਲੀਆਂ ਨੇ ਡੇਢ ਸੌ ਰੁਪਏ ਦੀਆਂ ਦੋ ਹੈਗੀਆਂ। ਠੀਕ ਹੈ ਜੀ, ਤੇ ਆ ਚੈੱਕ ਕਰ ਲਓ।
ਆ ਲੋ, ਹੁਣ ਡੈਰੀ ਮਿਲਕ ਆ ਗਈ ਤੁਹਾਡੇ ਕੋਲ, ਲੇਸ ਆ ਗਿਆ।
ਤੇ ਅੱਛਾ ਜੀ, ਠੀਕ ਹੈ ਜੀ,
ਲੋ ਆ ਗਏ, ਕੀ ਨਾਮ ਹੈ, ਇਹ ਦੋ ਦੋ ਸੌ ਦਾ ਪੀਸ ਵਿਕਦਾ।
ਨਾਲ ਜਵਾਕ ਵੀ ਖੁਸ਼ ਕਰ ਦੇਣੇ ਆ।
ਹਾਂਜੀ ਹਾਂਜੀ, ਇਹ ਦੋ ਸੌ ਦਾ ਪੀਸ ਵਿਕਦਾ, ਇਹ ਤੁਹਾਨੂੰ ਦੇਣੇ ਦੋ ਸੌ ਦੇ ਦੋ, ਸੌ ਰੁਪਏ ਪੀਸ, ਸਿਰਫ ਸੌ ਰੁਪਏ ਪੀਸ, ਸਿਰਫ ਸੌ ਰੁਪਏ ਪੀਸ, ਸੌ ਰੁਪਏ ਪੀਸ ਸਿਰਫ।
ਠੀਕ ਹੈ ਜੀ, ਦੋ ਅੱਛਾ, ਸੌ ਰੁਪਏ ਦਾ ਪਿੱਲੋ। ਲੋ ਜੀ, ਜਵਾਕਾਂ ਵਾਸਤੇ ਵੀ ਵਧੀਆ ਵੈਰਾਈਟੀ ਰੱਖੀ ਹੋਈ ਹੈ ਜਵਾਕਾਂ ਵਾਸਤੇ ਵੀ। ਠੀਕ ਹੈ ਜੀ, ਉਸ ਤੋਂ ਬਾਅਦ ਜੀ ਹੂੰ ਹਾਂ, ਕੋਈ ਸਮਾਨ।
ਆ ਆ ਹੁਣ ਮੇਰੀਆਂ ਭੈਣਾਂ ਜਿਵੇਂ ਚਾਬੀਆਂ ਇੱਧਰ ਰੱਖਤੀਆਂ, ਕਾਗਜ਼ ਉੱਧਰ ਰੱਖਦੇ, ਉਹਨਾਂ ਵਾਸਤੇ ਵੈਰਾਈਟੀ। ਆ ਲੋ, ਆ ਚੱਕੋ, ਆ ਚਾਬੀਆਂ ਟੰਗਣ ਵਾਲੇ, ਚਾਬੀਆਂ ਪਾਓ ਵਿੱਚ, ਕਾਗਜ਼ ਪੇਪਰ ਪਾਓ, ਰੱਖ ਦੋ ਸਾਈਡ ਤੇ।
ਹੂੰ, ਵਾਹ ਜੀ ਵਾਹ। ਤੇ ਆ ਲੋ ਜੀ, ਘੈਂਟ ਗੱਲਬਾਤ ਕਰਤੀ। ਹੂੰ, ਤੇ ਬਾਈ ਮਟੀਰੀਅਲ ਵੀ ਪੂਰਾ ਹੈਵੀ ਰੱਖਿਆ ਹੋਇਆ, ਉਹ ਨਹੀਂ ਹੈਗਾ ਕਿ ਹੂੰ ਡੇਢ ਸੌ ਦੇ ਦੋ।
ਪੂਰਾ ਓਕੇ ਓਕੇ। ਰੇਟ ਵੀ ਤੁਹਾਨੂੰ ਪਤਾ ਕੀ ਦੇ ਦੇਣਾ? ਸਿਰਫ ਸਿਰਫ ਡੇਢ ਸੌ ਦੇ ਦੋ, ਡੇਢ ਸੌ ਦੇ ਦੋ।
ਮਟੀਰੀਅਲ ਹੈਵੀ ਲੱਗਿਆ ਹੋਇਆ, ਰੇਟ ਹਲਕਾ ਕਰਤਾ।
ਰੇਟ ਹਲਕਾ ਕਰਤਾ, ਇਹ ਨਾ ਸੋਚੀਓ ਰੇਟ ਘੱਟ ਆ ਤੇ ਆਪਾਂ ਵੈਰਾਈਟੀ ਹਲਕੀ ਦੇ ਦੇਣੀ ਹੈ।
ਹਾਂ ਕਿ ਜੀ
ਮਾਲ ਵੱਲੋਂ ਓਕੇ ਦੇਵਾਂਗੇ, ਮਾਲ ਜਿਹੜੀ ਚੀਜ਼ ਲੱਗ ਜਾਵੇ।
ਦੋ ਚੀਜ਼ਾਂ ਦੋ ਚੀਜ਼ਾਂ ਹੁੰਦੀਆਂ ਨੇ, ਕਈ ਵਾਰੀ ਹੁੰਦਾ ਕਿ ਰੇਟ ਘੱਟ ਤਾਂ ਕੁਆਲਿਟੀ ਵੀ ਹਲਕੀ, ਪਰ ਇੱਥੇ ਗਲਤ ਆ, ਇੱਥੇ ਰੇਟ ਘੱਟ ਤਾਂ ਗਾ ਕਿ ਮਾਰਜਨ ਬੜਾ ਪਤਲਾ ਕਰਿਆ ਹੋਇਆ ਜਮਾਂ ਹੀ।
ਨਹੀਂ ਨਹੀਂ,
ਦੁਕਾਨਦਾਰੀ ਇੱਕ ਹੋਲਸੇਲ ਦੀ ਨਵੀਂ ਸਿਸਟਮ ਚਲਾਉਣ ਦੇ ਚੱਕਰ 'ਚ ਜਮਾਂ ਹੀ ਪਤਲਾ ਮਾਰਜਨ ਕਰਤਾ, ਕੁਆਲਿਟੀ ਉਹੀ ਆ ਬਾਜ਼ਾਰ।
ਅਸੀਂ ਅਸੀਂ ਘੱਟ ਕਮਾਵਾਂਗੇ, ਤੁਸੀਂ ਜ਼ਿਆਦਾ ਕਮਾਓ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਸਾਨੂੰ ਸੇਲ ਚਾਹੀਦੀ ਹੈ, ਬਸ ਸੇਲ ਚਾਹੀਦੀ ਹੈ ਸਾਨੂੰ, ਬਸ ਸੇਲ ਕੱਢ ਕੇ ਲੈ ਕੇ ਆਓ ਬਸ।
ਹਾਂ, ਬਸ ਸੇਲ ਚਾਹੀਦੀ ਹੈ ਕਿ ਸੇਲ ਕੱਢ ਕੇ ਲਿਓ, ਮਨ ਖੁਸ਼ ਤਾਂ ਹੁੰਦਾ ਕਿ ਤੁਸੀਂ ਅੱਜ ਸੌ ਪੀਸ ਚਾਦਰ ਲੈ ਕੇ ਤੇ ਦੂਜੇ ਦਿਨ ਬਾਈ ਨੂੰ ਫੋਨ ਕਰੋਗੇ ਸੌ ਦੀ ਸੌ ਲਪੇਟਤੀ ਤੇ ਹੋਰ ਭੇਜੋ।
ਲਵੇੜਤੀ ਹੋਰ ਭੇਜੋ ਬਸ।
ਆ ਲਓ ਬਈ ਵੈਰਾਈਟੀ ਆ ਜਾਓ, ਹੋਰ ਦਿਖਾ ਦਈਏ।
ਆਜੋ, ਵੈਰਾਈਟੀਆਂ ਹੋਰ ਦਿਖਾ ਦੇ ਤੁਹਾਨੂੰ।
ਦੀ ਵੈਰਾਈਟੀ ਬਹੁਤ ਪਈ ਆ, ਸਾਰੇ ਤਰ੍ਹਾਂ ਦੇ ਮੈਟ ਪਏ ਹੈਗੇ, ਦਿਖਾ ਦਿਓ ਜੀ ਅੱਗੇ।
ਸਾਰੀ ਲੱਗੀ ਮੈਟਾਂ ਦੀ ਵੈਰਾਈਟੀ। ਆ ਦੇਖੋ, ਆਹ ਦੇਖੋ ਜੀ, ਪੰਜ ਪੰਜ ਸੌ ਦਾ ਪੀਸ ਵਿਕਦਾ ਇਹ।
ਠੀਕ ਹੈ ਜੀ,
ਇਹ ਪੰਜ ਪੰਜ ਸੌ ਰੁਪਏ ਪੀਸ। ਆ ਲਓ, ਆ ਚੱਕੋ।
ਤੇ ਹੈਵੀ ਇਹ ਬਹੁਤ ਆ, ਮੈਨੂੰ ਤਾਂ ਇਹ ਸੀ ਤੁਸੀਂ ਉਹ ਪੰਜ ਸੌ ਦਾ ਦੇਣਾ ਇਹ।
ਮੈਂ ਨਹੀਂ ਜੀ ਨਹੀਂ, ਪੰਜ ਸੌ ਨਹੀਂ ਦੇਣਾ ਨਾ ਅਸੀਂ, ਅਸੀਂ ਬਹੁਤ ਘੱਟ ਦੇਣਾ।
ਹਾਂ, ਅੱਛਾ ਅੱਛਾ, ਠੀਕ ਆ।
ਅਸੀਂ ਤਿੰਨ ਸੌ ਵੀਹ ਰੁਪਏ ਦੇ ਦੇਣਾ ਸਿਰਫ, ਸਿਰਫ ਤਿੰਨ ਸੌ, ਪੰਜ ਸੌ ਰੁਪਏ ਹੱਸ ਕੇ ਵਿਕਦਾ, ਹੱਸ ਕੇ।
ਅੱਛਾ, ਤਿੰਨ ਸੌ ਵੀਹ ਰੁਪਏ ਦਾ। ਓਏ ਆ ਲਓ ਜੀ।
ਲੋਕੀ ਅੱਠ ਅੱਠ ਸੌ ਰੁਪਏ ਸੇਲ ਕਰ ਦਿੰਦੇ ਆ,
ਤੇ ਕਈ ਥਾਵਾਂ ਤੇ ਤਾਂ ਫੈਂਸੀ ਸ਼ੋਰੂਮਾਂ 'ਚ ਅਸੀਂ ਜਾਂਦੇ ਰਹਿੰਦੇ ਆ, ਹੋਰ ਵੀ ਜ਼ਿਆਦਾ ਵੱਧ ਐਮ ਆਰ ਪੀ ਲਾ ਕੇ, ਤੇ ਮੰਨ ਲਓ ਨੌ ਸੌ ਨੜਿਨਵੇਂ ਐਮ ਆਰ ਪੀ ਲਾ ਕੇ ਤੀਹ ਪਰਸੈਂਟ ਚਾਲੀ ਪਰਸੈਂਟ ਲੈਸ ਲਾਤਾ ਤੇ ਗੇਮ ਘੁੰਮ ਜਾਂਦੀ ਆ ਉਹਦੇ 'ਚ।
ਅੱਠ ਅੱਠ ਸੌ ਰੁਪਏ ਸੇਲ ਹੁੰਦੀ ਹੈ, ਐਦਾਂ ਲਾ ਦਿੰਦੇ ਆ। ਆਪਣਾ ਰੇਟ ਫਲੈਟ ਸਿੱਧੇ, ਆਪਾਂ ਕੋਈ ਗਾਹਕ ਨੂੰ ਉਲਝਾਣਾ ਨਹੀਂ ਹੈਗਾ ਜੀ। ਗਾਹਕ ਜੇ ਸਿੱਧਾ ਰੇਟ ਦੇਣਾ ਗਾਹਕ ਦਾ।
ਹੂੰ, ਲਓ ਜੀ,
ਕਫਟਰ ਆ ਗਿਆ ਹੁਣ ਦੇਖੋ, ਆ ਕਫਟਰ ਦੀ ਰੇਂਜ ਦੇਖੋ ਤੁਸੀਂ ਇੱਕ ਵਾਰੀ, ਪਹਿਲੇ ਕੁਆਲਿਟੀ ਦੇਖੋ, ਫਿਰ ਰੇਂਜ ਦਿਖਾਉਂਦੇ ਤੁਹਾਨੂੰ ਕਫਟਰ ਦੀ।
ਠੀਕ ਹੈ ਜੀ।
ਬਾਈ ਵੈਰਾਈਟੀ ਇੰਨੀ ਇਹੋ ਜਿਹੀ ਦਿਖਾਈ ਜਾਂਦੇ ਹੋ, ਮੇਰਾ ਖੁਦ ਦਾ ਮਨ ਕਰੀ ਜਾਂਦਾ ਕਿ ਯਾਰ ਮੈਨੂੰ ਕਹੂੰਗਾ ਕਿ ਆ ਵੀ <laughs> ਮੈਂ ਖੁਦ ਕਹੀ ਇਹਨੂੰ ਮੈਂ ਲੈ ਕੇ ਜਾਊਂ, ਮੈਂ ਕਹੀ ਨਾ ਮੈਂ ਕਹੂੰਗਾ ਆ ਵੀ ਪੈਕ ਕਰ ਦਿਓ, ਆ ਵੀ ਪੈਕ ਕਰ ਦਿਓ।
ਤੁਸੀਂ ਵੀ ਸ਼ੋਪਿੰਗ ਕਰਕੇ ਜਾਣਾ, ਜਿਹੜੇ ਰੇਟ ਦੇ ਦੇਣੇ ਆ ਤੁਸੀਂ ਵੀ ਨਹੀਂ ਛੱਡਣਾ। ਆ ਆ ਕਨਵਰਟਰ ਹੈ ਦੇਖੋ, ਬਾਜ਼ਾਰ ਅੱਠ ਸੌ ਨੌ ਸੌ ਸਭ ਤੋਂ ਘੱਟੋ ਘੱਟ ਵੀ ਜ਼ਿਆਦਾ ਥੱਲੇ ਚੱਲ ਜਾਓਗੇ, ਸੱਤ ਸੌ ਥੱਲੇ ਨਹੀਂ ਹੈਗਾ ਬਾਜ਼ਾਰ 'ਚ।
ਹਾਂ ਠੀਕ ਹੈ ਜੀ।
ਅਸੀਂ ਸਿਰਫ ਦੇ ਦੇਣਾ ਤੁਹਾਨੂੰ ਚਾਰ ਸੌ ਵੀਹ ਰੁਪਏ ਦਾ, ਸਿਰਫ ਚਾਰ ਸੌ ਵੀਹ ਰੁਪਏ ਦਾ ਕਨਵਰਟਰ।
ਸਿਰਫ ਹੀ ਆ ਦੇਖੋ ਜੀ, ਚੈੱਕ ਕਰੋ ਕੁਆਲਿਟੀ ਤੇ ਪੂਰੀ ਐ ਦੇਖੋ, ਪੂਰੇ ਐ ਉਹ ਕੀਤਾ ਹੋਇਆ ਹੈਗਾ, ਮੜਿਆ ਪਿਆ ਚਾਰੇ ਪਾਸੇ, ਇਹ ਨਹੀਂ ਹੈਗਾ ਕਿ ਹਿੱਲ ਜੂ ਕਿਸੇ ਪਾਸੇ ਹਨਾ।
ਏਸੀ ਪਾਓ, ਓਦਾਂ ਪਾਓ ਚਾਦਰ। ਕੁਆਲਿਟੀ ਦਿਖਾਓ, ਕੁਆਲਿਟੀ ਕਿੰਨੀ ਮੋਟੀ ਹੈ ਕੁਆਲਿਟੀ।
ਆ ਦੇਖੋ ਕੁਆਲਿਟੀ ਕਹੇ ਰਿਸ਼ਤੇ ਜ ਬਾਈ ਇੱਕ ਇੱਕ ਗੱਲ ਇਹ ਵੀ ਹੈ, ਇਹੋ ਜੀ ਚੀਜ਼ ਕਿਸੇ ਰਿਸ਼ਤੇਦਾਰ ਨੂੰ ਜਦੋਂ ਕੱਢ ਕੇ ਦੇਤੀ ਨਾ ਪੇਟੀ ਚੋਂ, ਰਿਸ਼ਤੇਦਾਰ ਕੋ ਮੋਟੇ ਪੈਸੇ ਕਮਾਉਂਦੇ ਜਿਹੜੀਆਂ
ਸਕਰੀਨਸ਼ਾਟ ਲਓ, ਭੇਜੋ ਫਟਾਫਟ, ਮਾਲ ਕਿੱਥੇ ਨਹੀਂ ਮਿਲਣਾ ਏਦਾਂ ਦਾ। ਆਹ ਦੇਖੋ, ਗਿਫਟਾਂ ਵਾਸਤੇ ਲੋਕੀ ਲੈ ਕੇ ਜਾਂਦੇ ਆ ਸਾਡੇ ਕੋਲੋਂ, ਗਿਫਟਾਂ ਵਾਸਤੇ। ਗਿਫਟ ਮੈਂ ਕਹਿੰਦਾ ਗਿਫਟਾਂ ਵਾਸਤੇ ਲੋਕੀ ਲੈ ਕੇ ਜਾਂਦੇ ਆ, ਅੱਠ ਅੱਠ ਨੌ ਨੌ ਸੌ ਦਾ ਪੀਸ ਵਿਕਦਾ ਏ।
ਅਗਲਾ ਕੋਈ ਇੰਨੀ ਮਹਿੰਗੀ ਵੈਰਾਈਟੀ ਸਾਨੂੰ ਦੇ। ਆ ਲਓ ਜੀ ਬਾਈ, ਇਹੋ ਜੀ ਚੀਜ਼ ਗਿਫਟ ਕਰੋਗੇ ਧੰਨ ਧੰਨ ਹੋ ਜੂ। ਅਗਲਾ ਕੋਈ ਪੰਦਰਾਂ ਸੌ ਦੋ ਹਜ਼ਾਰ ਦੀ ਵੈਰਾਈਟੀ ਸਾਨੂੰ ਗਿਫਟ ਕਰਤੀ ਆ। ਦਿਖਾਇਓ ਜੀ ਆਪਣੇ ਕੋਲੇ।
ਆ ਸਟਾਰਟਿੰਗ ਰੇਟ ਦੇਖੋ, ਪਰਦਾ ਪਰਦਾ ਦੇਖੋ ਪਹਿਲੇ, ਪਰਦਾ ਦੀ ਕੁਆਲਿਟੀ ਦੇਖੋ, ਆ ਦੇਖੋ।
ਹੂੰ ਠੀਕ ਹੈ ਜੀ। ਹੂੰ ਪੂਰੀ ਸ਼ਾਨਦਾਰ ਹੈਗੀ ਤੇ ਕੱਪੜਾ ਵੀ ਪੂਰਾ ਵਧੀਆ ਹੈਗਾ। ਇਹ ਨਹੀਂ ਹੈਗਾ ਕਿ ਜੇ ਰੇਟ ਘੱਟ ਆ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਰੇਟ ਘੱਟ ਆ ਤਾਂ ਚੀਜ਼ ਮਾੜੀ ਹੋਊ। ਰੇਟ ਘੱਟ ਇਸ ਕਰਕੇ ਆ ਕਿ ਮਾਰਜਨ ਬਾਹਲਾ ਘੱਟ ਲੈ ਰਹੇ ਹੈਗੇ, ਆਪ ਹੀ ਕੰਮ ਕਰ ਰਹੇ ਆ, ਕੋਈ ਦਿੱਕਤ ਨਹੀਂ ਹੈਗੀ।
ਇਹ
ਦੱਸੋ ਜੀ ਇਹਦਾ ਰੇਟ ਦੱਸੋ।
ਇਹ ਸਟਾਰਟਿੰਗ ਦੇ ਦਾਂਗੇ ਇੱਕ ਸੌ ਵੀਹ ਰੁਪਏ ਤੋਂ, ਇੱਕ ਸੌ ਵੀਹ ਰੁਪਏ ਕੱਪੜੇ ਦਾ ਮੁੱਲ ਨਹੀਂ ਜੀ, ਕਿਸੇ ਕੋ ਮਰਜ਼ੀ ਬੋਲੋ।
ਇੱਕ ਸੌ ਵੀਹ ਰੁਪਏ ਦਾ।
ਸਵਾਈ ਜਾਂਦੀ ਪਰਦੇ ਦੀ ਘੱਟੋ ਘੱਟ ਕੜੇ ਪਵਾਓ, ਘੱਟੋ ਘੱਟ ਸੱਤਰ ਅੱਸੀ ਰੁਪਏ ਸਵਾਈ ਪੈ ਜਾਂਦੀ ਪਰਦੇ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਸੱਤਰ ਅੱਸੀ ਰੁਪਏ।
ਇਹ ਤੁਹਾਨੂੰ ਇੱਕ ਸੌ ਵੀਹ ਰੁਪਏ ਪਰਦਾ ਸਟਾਰਟਿੰਗ ਦੇ ਦੇਣਾ ਤੁਹਾਨੂੰ।
ਤੇ ਮੈਨੂੰ ਐ ਲੱਗਦਾ ਤੂੰ ਵੱਧ ਰੇਟ ਦਾ ਤਾਂ ਇਹਦਾ ਕੱਪੜਾ ਹੋਊਗਾ ਜੀ।
ਹਾਂਜੀ ਹੋਊਗਾ। ਆ ਪਰਦਾ ਹੋਰ ਦੇਖੋ, ਹੋਰ ਵੈਰਾਈਟੀ ਹੈਗੀ ਸਾਡੇ ਕੋਲੋਂ।
ਹਾਂ
ਆ ਲਓ, ਆਹ ਵੈਰਾਈਟੀ ਦੇਖੋ,
ਠੀਕ ਹੈ ਜੀ। ਹੂੰ
ਆਹ ਦੇਖੋ,
ਆ ਲਓ ਜੀ, ਵੈਰਾਈਟੀ ਚੈੱਕ ਕਰ ਲਓ। ਆ ਲਓ ਇੱਕ ਸੌ ਵੀਹ ਰੁਪਏ ਤੋਂ ਸਟਾਰਟਿੰਗ ਹੋ ਜਾਣੀ ਹੈ ਇਹਨਾਂ ਕੋਲੇ ਪਰਦੇ ਦੀ ਤੇ ਪੂਰੀ ਘੈਂਟ ਘੈਂਟ ਵੈਰਾਈਟੀ ਆ।
ਬੁਲਬੁਲ ਦਾ ਬੱਚਾ ਹੈ, ਬੁਲਬੁਲ ਦਾ ਬੱਚਾ ਦੇਖੋ।
ਸਾਰੀ ਜਿੰਨੀ ਵੈਰਾਈਟੀ ਲੱਗੀ ਪਈ ਹੈ ਸਾਰੀ ਪਰਦੇ ਦੀ ਹੋਈ ਆ, ਸਿਰਫ ਇੱਕ ਸੌ ਸੱਠ ਰੁਪਏ ਦਾ ਜੀ।
ਆ ਇੱਕ ਸੌ ਸੱਠ ਰੁਪਏ ਦਾ, ਸਿਰਫ ਇੱਕ ਸੌ ਸੱਠ ਰੁਪਏ ਦਾ। ਤਿੰਨ ਤਿੰਨ ਸੌ ਰੁਪਏ ਦਾ ਪਰਦਾ ਬਾਜ਼ਾਰ 'ਚ, ਤਿੰਨ ਤਿੰਨ ਸੌ ਰੁਪਏ ਦਾ ਘੱਟੋ ਘੱਟ।
ਆ ਲਓ ਜੀ, ਚੈੱਕ ਆ ਚੈੱਕ ਕਰ ਲਓ, ਥ੍ਰੀ ਡੀ ਪੈਟਰਨ ਬਣਿਆ ਹੋਇਆ ਸਾਰੇ ਦੇ ਉੱਤੇ। ਤੇ ਆ ਚੈੱਕ ਕਰੋ ਜੀ, ਘੈਂਟ ਗੱਲਬਾਤ ਬਣੀ ਆ, ਨੇੜੇ ਲਿਆ ਕੇ ਦਿਖਾਓ।
ਹੋਲਸੇਲ ਰੇਟ ਹੈ ਇੱਕ ਸੌ ਸੱਠ ਰੁਪਏ ਹੋਲਸੇਲ ਰੇਟ,
ਆ ਲਓ ਹੋਲਸੇਲ ਰੇਟ ਹੈਗਾ ਤੇ ਤੁਸੀਂ ਵੀਡੀਓ ਦਾ ਸਕਰੀਨਸ਼ਾਟ ਦਿਖਾ ਕੇ ਲੈ ਕੇ ਆਉਂਗੇ ਪੰਜ ਦਸ ਰੁਪਈਆ ਤੇ ਕੋਈ ਗੱਲ ਨਹੀਂ, ਚਾਹੇ ਸਿੰਗਲ ਪੀਸ ਲੈ ਜਿਓ।
ਲੈ ਜਿਓ, ਕੋਈ ਚੱਕਰ ਨਹੀਂ।
ਤੇ ਠੀਕ ਹੈ ਜੀ, ਪੰਜ ਦਸ ਰੁਪਏ ਉੱਤੇ ਲੈ ਦੇ ਕੇ ਸਿੰਗਲ ਪੀਸ ਲੈ ਜਿਓ, ਹੋਲਸੇਲ ਦਾ ਰੇਟ ਆ ਵੈਸੇ।
ਹੁਣ ਇਹ ਆ ਗਿਆ ਸਾਡੇ ਕੋਲ ਆਸਣ, ਆਹ ਦੇਖੋ, ਇਹ ਛੋਟਾ ਸਾਈਜ਼ ਆ ਗਿਆ, ਇਹ ਵੱਡਾ ਸਾਈਜ਼ ਆ ਗਿਆ, ਡਬਲ ਵਾਲਾ ਆਸਣ, ਜਿਵੇਂ ਪੂਜਾ ਤੇ ਬਹਿ ਜਾਂਦੇ ਆ, ਕੋਈ ਪੂਜਾ ਥੱਲੇ ਬਿਠਾਉਂਦੇ ਆਸਣ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਇਹ ਇਹਨੂੰ ਇਹਨੂੰ ਕਹਿੰਦੇ ਆ ਆਸਣ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਆਹ ਦੇਖੋ, ਤੁਹਾਨੂੰ ਵੈਰਾਈਟੀ ਦੇ ਦੇਣੀ ਆ। ਲੋ ਆ ਚੱਕੋ ਤੀਹ ਰੁਪਏ ਦਾ, ਤੀਹ ਰੁਪਏ ਦਾ, ਸਿਰਫ ਤੀਹ ਰੁਪਏ ਦਾ।
ਆ ਲਓ ਜੀ, ਇੱਕ ਉਹ ਉਹ ਕਿੰਨੇ ਦਾ ਸੀ? ਸਿਉਣਾ ਵੀ ਨਹੀਂ ਪੂਰੀਆਂ ਹੋਣੀਆਂ ਤੀਹ,
ਨਹੀਂ ਨਹੀਂ, ਤੀਹ ਰੁਪਏ ਦਾ, ਸਿਰਫ ਸਿਰਫ ਤੀਹ ਰੁਪਏ ਦਾ।
ਸਲਾਈ ਵੀ ਨਹੀਂ ਪੂਰੀ ਹੋਣੀ ਤੀਹ ਰੁਪਏ ਚ।
ਆ ਵੱਡਾ ਆ ਵੱਡਾ ਚੱਕੋ ਪੰਤਾਲੀ ਰੁਪਏ ਦਾ, ਪੰਤਾਲੀ ਰੁਪਏ ਦਾ।
ਅੱਛਾ ਇਹ ਪੰਤਾਲੀ ਰੁਪਏ ਦਾ।
ਆ ਫੁੱਲ ਸਾਈਜ਼ ਚੱਕੋ, ਆ ਲੋ, ਲੋਕੀ ਤਿੰਨ ਤਿੰਨ ਸੌ ਰੁਪਏ ਪੀਸ ਵੇਚਦੇ ਆ,
ਮੈਂ ਕਹਿੰਦਾ ਜੀ ਪੰਜ ਰੁਪਏ ਦਾ ਕਮਾ ਲਓ ਹੁਣ ਆਹ ਵਾਲਾ।
ਸਿਰਫ ਪਚਾਸੀ ਰੁਪਏ ਦਾ, ਸਿਰਫ ਪਚਾਸੀ ਰੁਪਏ ਦਾ।
ਤੇ ਇਹ ਇੰਨਾ ਹੈਵੀ ਤਾਂ ਰਜਾਈ ਵਰਗਾ ਹੈਗਾ, ਕੱਲਾ ਕੱਪੜਾ ਨਹੀਂ ਹੈਗਾ।
ਰਜਾਈ ਵਰਗਾ ਸਿਰਫ ਪਚਾਸੀ ਰੁਪਏ ਦਾ।
ਨੇੜੇ ਲੈ ਕੇ ਦਿਖਾਈ ਭਰਾ, ਕੱਲਾ ਕੱਪੜਾ ਨਹੀਂ ਹੈਗਾ।
ਸਾਰਿਆਂ ਨੂੰ ਖਟਾ ਦੇਣਾ ਲੁਧਿਆਣੇ
ਆਹ ਦੇਖੋ, ਤੇ ਕੱਪੜਾ ਨਹੀਂ, ਸੋਹਣਾ ਸੋਹਣਾ ਮਾਰ ਕੇ ਪੂਰੀ ਘੈਂਟ ਗੱਲ ਬਣਾਈ ਹੋਈ ਹੈ। ਪਚਾਸੀ ਰੁਪਏ ਦਾ ਇਹ
ਪਚਾਸੀ ਰੁਪਏ ਦਾ। ਖੱਟ ਲਓ, ਅਸੀਂ ਤਾਂ ਕਹਿੰਦੇ ਕਮਾ ਲਓ, ਸਾਰੇ ਕਮਾ ਲਓ।
ਯਾਰ। ਹੁਣ ਤੁਸੀਂ ਵੀਡੀਓ ਸ਼ੇਅਰ ਕਰੇ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਸ਼ੇਅਰ ਕਰਨੀ ਪਊਗੀ। ਕੋਈ ਮੰਨ ਲਓ ਕੋਈ ਠੱਗਿਆ ਨਾ ਜਾਵੇ ਯਾਰ, ਸਿੱਧੀ ਪੰਜਾਬੀ ਦੀ ਗੱਲ, ਤਾਂ ਇੱਥੇ ਆਊਗਾ ਤਾਂ ਰੇਟ ਆਪਣੇ ਆਪ ਹੀ ਘੱਟ ਮਿਲੂਗਾ।
ਆ ਆ ਪਿੱਲੋ ਚੱਕੋ, ਸੌ ਰੁਪਏ ਦਾ ਸਿਰਫ।
ਅੱਛਾ, ਇਹ ਵੈਕਿਊਮ ਕਰੇ ਹੋਏ ਨੇ।
ਅੱਧਾ ਕਿਲੋ ਦਾ ਵੈਕਿਊਮ ਕਿਤੇ, ਅੱਧਾ ਕਿਲੋ ਦਾ ਪਿੱਲੋ, ਇਹ ਵੀ ਗੱਲ ਨਾਲ ਹੈ।
ਹਾਂ ਠੀਕ ਹੈ ਜੀ, ਵਜਨ
ਅੱਧਾ ਕਿਲੋ ਦਾ ਵਜਨ ਚਾਰ ਸੌ ਗ੍ਰਾਮ ਦਾ ਬਾਜ਼ਾਰੋਂ ਨਾ ਲੈ ਲਈਏ ਸੌ ਰੁਪਏ ਦਾ, ਅੱਧਾ ਕਿਲੋ ਦਾ ਪਿੱਲੋ।
ਕੱਲਾ ਨਾਮ ਦਾ ਪਿੱਲੋ ਨਹੀਂ ਹੁੰਦਾ ਕਿ ਇੱਕ ਨਾਮ ਦੇਤਾ ਕਿ ਜੀ ਪਿੱਲੋ, ਤੇ ਇਹ ਪਿੱਲੋ ਹੈਗਾ ਵੈਕਿਊਮ ਕਰਿਆ ਹੋਇਆ, ਜਦੋਂ ਇਹਨੂੰ ਖੋਲ ਦਾਂਗੇ ਇੰਨਾ ਹੋ ਜੂ ਫੁੱਲ ਕੇ।
ਹਾਂ,
ਠੀਕ ਹੈ ਜੀ।
ਬਾਜ਼ਾਰੋਂ ਬਾਜ਼ਾਰੋਂ ਵਜਨ ਦੇਖ ਕੇ ਲਈਏ ਸੌ ਰੁਪਏ ਦਾ ਅੱਧਾ ਕਿਲੋ, ਇਹ ਨਾ ਵੇ ਚਾਰ ਸੌ ਗ੍ਰਾਮ ਹੋਵੇ ਇੱਕ ਸੌ ਵੀਹ ਰੁਪਏ ਦਾ, ਉਹ ਚੀਜ਼ ਨਾ ਲੈ ਲਈਏ ਸਾਡੇ ਤੋਂ।
ਤੇ ਅੱਛਾ, ਹੂੰ ਆ ਤੁਹਾਡੇ ਕੋਲੇ ਰੇਟ ਆਪਣੇ ਕੋਲੇ ਸੌ ਰੁਪਏ ਦਾ ਅੱਧਾ ਕਿਲੋ।
ਸੌ ਰੁਪਏ ਦਾ ਅੱਧਾ ਕਿਲੋ ਦਾ।
ਤੁਹਾਨੂੰ ਪੰਜਾਬੀ ਚ ਸਮਝਾਤਾ ਕਿ ਦੋ ਸੌ ਰੁਪਏ ਕਿਲੋ ਪਿੱਲੋ, ਤੇ ਫੈਬਰਿਕ ਆ ਜਿਹੜਾ ਇਹਦੇ ਅੰਦਰ ਪੂਰਾ ਘੈਂਟ ਆ।
ਹਾਂ,
ਦੇਖੋ ਵੈਕਿਊਮ ਕਰਕੇ ਜਮਾ ਹੋਇਆ ਸਲਿਮ, ਇੰਨਾ ਕੁ ਮੋਟਾ, ਜਦੋਂ ਖੁੱਲ ਗਿਆ ਇੰਨਾ ਮੋਟਾ ਹੋ ਜੂ ਇਹ। ਤੇ ਅੱਧਾ ਕਿਲੋ, ਹਾਂ
ਲੁਧਿਆਣੇ ਆ ਕੇ ਲੁੱਟ ਨਾ ਜਾਈਏ, ਲੁਧਿਆਣੇ ਆ ਕੇ ਅਸੀਂ ਕੁਆਲਿਟੀ ਚੀਜ਼ ਸਭ ਵਜਨ ਸਭ ਕੁਝ ਦੱਸਦੇ ਆ ਅਸੀਂ ਨਾਲ ਨਾਲ।
ਅੱਧਾ ਕਿਲੋ ਵਜਨ ਹੈ ਇਹਦਾ।
ਆਹ ਦੇਖੋ ਪੈਕਿੰਗ ਵਾਲੇ ਪਿੱਲੋ
ਠੀਕ ਹੈ ਜੀ, ਆਹ ਲਓ ਚੈੱਕ ਕਰ ਲਓ, ਪੈਕਿੰਗ ਵਾਲੀ ਘੈਂਟ ਗੱਲਬਾਤ ਆ ਗਈ। ਆਹ ਪੈਕਿੰਗ ਆਈਆਂ ਦਿਖਾ ਕੇ ਠੱਗ ਲੈਂਦੇ ਨੇ ਬਾਜ਼ਾਰਾਂ 'ਚ।
ਆ ਠੱਗ ਲੈਂਦੇ ਨਾ, ਇਹਦਾ ਰੇਟ ਦੱਸੋ ਕੀ ਦੇ ਦਈਏ?
ਐ ਲੱਗ ਹੈ ਜੀ
ਇਹ ਤਿੰਨ ਸੌ ਦਾ ਜੋੜਾ ਦੇ ਦੇਣਾ ਅਸੀਂ, ਸਿਰਫ ਤਿੰਨ ਸੌ ਦਾ ਜੋੜਾ ਦੇ ਦੇਣਾ।
ਸਰ ਵੀ। ਲੈ ਬਈ ਆਹ ਘੈਂਟ ਗੱਲਬਾਤ ਹੋ ਗਈ।
ਆਈ ਵੈਕਿਊਮ ਕੀਤਾ ਆ ਦੇਖੋ, ਉਹ ਮਾੜਾ ਖੁੱਲਾ ਆਇਆ, ਵੈਕਿਊਮ ਕੀਤਾ ਹੈ ਵੀ।
ਤੇ ਹਾਂ, ਤੇ ਮੈਂ ਕਹਿਣਾ ਤੁਹਾਡੇ ਕੋਲ ਜਿਹੜੀ ਵੈਰਾਈਟੀ ਆ ਪਿੰਡ ਜਾ ਕੇ ਜਿੰਨੇ ਦੀ ਮਰਜ਼ੀ ਦੱਸੀ ਜਾਇਓ ਹਨਾ ਕਿ ਇੰਨੇ ਇੰਨੇ ਪੈਸੇ ਦੀ ਲੈਂਦੀ ਆ।
ਆਹ ਦੇਖੋ, ਓਏ ਪੰਜ ਸੌ ਰੁਪਏ ਦਾ ਹੱਸ ਕੇ ਜੋੜਾ ਵੇਚ ਦੋ, ਪੰਜ ਸੌ ਰੁਪਏ ਦਾ।
ਠੀਕ ਹੈ ਜੀ, ਆਹ ਲਓ।
ਆ ਲੋ, ਆ ਕੰਪਨੀ ਦਾ ਪਿੱਲੋ ਦਿਖਾਉਂਦੇ ਆ ਫਰੀਡਮ ਦਾ। ਆ ਲੋ,
ਅੱਛਾ ਠੀਕ ਹੈ ਜੀ,
ਐਮ ਆਰ ਪੀ ਵੀ ਦੇਖ ਲਓ ਕਿੰਨੀ ਆ ਉੱਤੇ। ਆ ਲੋ,
ਇਹਦੇ ਨਾਮ ਨੂੰ ਅੱਛਾ ਚਾਰ ਸੌ ਨੜਿਨਵੇਂ। ਠੀਕ ਆ, ਪੰਜ ਸੌ ਦੋ।
ਹਾਂ, ਅਸੀਂ ਅਸੀਂ ਪੰਜ ਸੌ ਦੇ ਦੋ ਹੀ ਦੇ ਦੇਣੇ ਆ, ਦੋ ਹੀ ਦੇ ਦੇਣੇ ਆ, ਕੋਈ ਦਸ ਪਰਸੈਂਟ ਨਹੀਂ, ਕੋਈ ਪੰਦਰਾਂ ਪਰਸੈਂਟ ਨਹੀਂ, ਸਿਰਫ ਪੰਜ ਸੌ ਦੇ ਦੋ ਹੀ ਦੇ ਦੇਣੇ ਆ।
ਲੈ ਬਈ, ਕਈ ਵਾਰੀ ਬ੍ਰਾਂਡ ਦੇ ਚੱਕਰ 'ਚ ਦੁਕਾਨਦਾਰ ਕਹਿੰਦਾ ਕਿ ਜੀ ਦਸ ਪਰਸੈਂਟ ਆਉਂਦਾ, ਤੁਹਾਨੂੰ ਦਸ ਹੀ ਕੱਟ ਦਿੰਨੇ ਆ। ਉਹ ਕੰਮ ਨਹੀਂ, ਇਹਨਾਂ ਨੇ ਪਰਦੇ ਚੱਕ ਤੇ ਸਾਰੇ।
ਅਸੀਂ ਅਸੀਂ ਢਾਈ ਸੌ ਦਾ ਪੀਸ ਲਾਤਾ, ਕਹਿਣ ਦਾ ਮਤਲਬ ਪੰਜ ਸੌ ਢਾਈ ਸੌ ਪੀਸ ਲਾਤਾ, ਸਿੱਧਾ ਹੀ ਲਾਤਾ ਸਮਝ ਲਓ।
ਤੇ ਢਾਈ ਸੌ ਦਾ ਸਿੱਧਾ। ਹਾਂ, ਤੇ ਜਿਹੜਾ ਪਿੱਲੋ ਹੈਗਾ ਦੋ ਸੌ ਰੁਪਏ ਕਿਲੋ, ਵਜਨ ਕਰਕੇ ਲਿਓ ਜਿੱਥੋਂ ਵੀ ਲੈਣਾ ਹੋਇਆ। ਤੇ ਉਸ ਤੋਂ ਬਾਅਦ ਜੀ ਠੀਕ ਹੈ ਜੀ, ਇਹ ਚੀਜ਼ਾਂ ਦੀ ਅੱਜ ਕੱਲ ਡਿਮਾਂਡ ਬਹੁਤ ਜ਼ਿਆਦਾ ਹੋ ਰਹੀ ਹੈ ਕਿਉਂਕਿ ਹਰ ਘਰ 'ਚ ਦੋ ਦੋ ਸੋਫੇ ਲੱਗੇ ਹੋਏ ਨੇ।
ਆਹ ਦੇਖੋ ਸੋਫਾ ਕਵਰ ਆ ਗਿਆ ਹੁਣ ਸਾਡੇ ਕੋਲੋਂ। ਆ ਲੋਕੀ ਡਿਮਾਂਡ ਬਹੁਤ ਹੈ ਬਸ, ਲੋਕੀ ਡੇਢ ਡੇਢ ਸੌ ਦਾ ਪੀਸ ਵੇਚਦੇ ਆ, ਪੀਸ ਇੱਕ ਵੀ ਡੇਢ ਸੌ ਰੁਪਏ ਦਾ, ਅਸੀਂ ਸਿਰਫ ਦੇਣਾ ਸੱਠ ਰੁਪਏ ਦਾ, ਸੱਠ ਰੁਪਏ ਪੀਸ ਦੇ ਦੇਣਾ।
ਠੀਕ ਹੈ ਜੀ। ਅੱਛਾ, ਸੱਠ ਰੁਪਏ ਪੀਸ।
ਬੀਬੀਆਂ ਨੂੰ ਕਹੋ ਹਰ ਛੇ ਮਹੀਨੇ ਉਹ ਬਦਲ ਦੋ, ਅਸੀਂ ਦੋ ਦੋ ਸੌ ਪੀਸ ਨਹੀਂ ਖਰਚਣਾ, ਦੋ ਦੋ ਸੌ ਰੁਪਏ।
ਬਾਈ ਮੈਂ ਕਹਿਣਾ ਕਿ ਤੁਸੀਂ ਵੇਚਦੇ ਹੋ, ਤੁਹਾਡੀ ਗੱਲ ਜਾਇਜ਼ ਆ, ਤੁਸੀਂ ਮਾਰਜਨ ਵੀ ਘੱਟ ਕਮਾ ਲਿਆ, ਪਰ ਤੇ ਇਹਦੀ ਬਣਵਾਈ ਕਿਵੇਂ ਪੂਰੀ ਹੁੰਦੀ ਆ ਮੈਨੂੰ ਇਹ ਨਹੀਂ ਸਮਝ ਆਉਂਦੀ।
ਮੈਂ ਕਹਿੰਦਾ ਅਸੀਂ ਖਿੱਚ ਪਾ ਦੇਣੀ ਲੁਧਿਆਣੇ ਸ਼ਹਿਰ 'ਚ ਪੂਰੀ।
ਆ ਲੋ ਜੀ ਸੱਠ ਸੱਠ।
ਪਿਛਲੀ ਚੀਜ਼ ਵੀ ਦਿਖਾ ਦਿਓ, ਇਹ ਨਹੀਂ ਹੈਗਾ ਪਿੱਛੇ ਕੁਆਲਿਟੀ ਨਹੀਂ ਹੈਗੀ। ਆ ਲੋ, ਪਿੱਛੇ ਕੁਆਲਿਟੀ ਵੀ ਚੈੱਕ ਕਰ ਲਓ, ਇਹ ਨਹੀਂ ਹੈਗਾ।
ਹੂੰ ਆਹ ਦੇਖੋ ਚੈੱਕ ਕਰੋ ਬਈ, ਤੇ ਪੂਰਾ ਮਸ਼ੀਨ ਮੋਲਡਿੰਗ ਆਗਾ, ਤੇ ਸਿਰਫ ਸੱਠ ਰੁਪਏ ਪੀਸ, ਜਿੰਨੇ ਪੀਸ ਤੁਹਾਨੂੰ ਲੋੜ ਹੋਏ ਕਟਾ ਕੇ ਲੈ ਜਿਓ। ਠੀਕ ਹੈ ਜੀ।
ਆ ਕੁਆਲਿਟੀ ਦਿਖਾ ਦਿਓ ਕਿੰਨੀ ਪਿਆ ਮਾਲ, ਕਿੰਨਾ ਪਿਆ ਸਾਡੇ ਕੋਲੋਂ।
ਹੂੰ ਅੱਛਾ, ਇਹ ਸਾਰੇ ਸੋਫਿਆਂ ਦੀ ਵੈਰਾਈਟੀ ਪਈ ਆ।
ਸੋਫੇ ਵੈਰਾਈਟੀ ਪਈ ਆ,
ਲੋ ਜੀ, ਸੋਫਿਆਂ ਦੇ ਕਵਰਾਂ ਦੀ ਵੈਰਾਈਟੀ ਪਈ ਆ, ਜਿੰਨੀ ਵੀ ਪਈ ਆ ਦੇਖ ਲਓ, ਚੈੱਕ ਕਰ ਲਓ।
ਆ ਪਲੇਨ ਵੀ ਮਿਲ ਜੂਗਾ ਤੁਹਾਨੂੰ। ਆ ਲੋ ਪਲੇਨ, ਪਲੇਨ ਜਿਵੇਂ ਲੋਕੀ ਪਲੇਨ ਪਸੰਦ ਕਰਦੇ ਆ ਨਾ, ਉਹ ਪਲੇਨ ਵੀ ਮਿਲ ਜੂ ਕਵਰ ਤੁਹਾਨੂੰ।
ਹੈ ਜੀ। ਅੱਛਾ, ਜੇ ਕੋਈ ਪਲੇਨ ਲਾਉਣਾ ਚਾਹੁੰਦਾ। ਹੂੰ
ਆ ਦੇਖੋ,
ਬਾਈ ਮੈਂ ਹੈਰਾਨ ਹੋ ਗਿਆ ਰੇਟ ਸੁਣ ਕੇ।
ਆ ਚਮਕ ਦੇਖੋ ਕੱਪੜੇ ਦੀ ਪਹਿਲੇ ਤੁਸੀਂ।
ਹੂੰ ਰੇਟ ਸੁਣ ਕੇ ਓਏ ਹੋਏ ਹੋਏ <laughs> ਮਲਮਲ ਵਰਗਾ ਕੱਪੜਾ ਹੈ ਪਿਆ।
ਆ ਲੋ, ਇਹ ਸੱਤਰ ਰੁਪਏ ਦਾ ਪੀਸ ਦਵਾਂਗੇ ਤੁਹਾਨੂੰ, ਸੱਤਰ ਰੁਪਏ ਦਵਾਂਗੇ।
ਅੱਛਾ, ਸੱਤਰ ਰੁਪਏ ਦਾ।
ਇਹ ਡੇਢ ਸੌ ਰੁਪਏ ਘੱਟ ਬਾਜ਼ਾਰ 'ਚ ਲਿਆ ਕੇ ਦਿਖਾ ਦਿਓ।
ਮੈਂ ਕਹਿੰਦਾ ਕੁਆਲਿਟੀ ਉਹ ਵੀ ਸੌ ਨੰਬਰ ਸੀ, ਪਰ ਉਹਦੇ ਨਾਲੋਂ ਤੁਸੀਂ ਆ ਪੰਜ ਸੌ ਨੰਬਰ ਦੀ ਵੈਰਾਈਟੀ ਦਿਖਾਤੀ, ਪਰ ਰੇਟ ਪੰਜ ਰੁਪਏ ਦਸ ਰੁਪਏ ਵਧਾਇਆ।
ਉਹ ਉਹ ਕੋਈ ਚੱਕਰ ਨਹੀਂ, ਆਪਾਂ ਤਾਂ ਕਹਿੰਦੇ ਖੱਟ ਲਓ ਜਿੰਨਾ ਖੱਟ ਸਕਦੇ ਹੋ, ਅਸੀਂ ਤਾਂ ਰੇਟ ਉਹ ਦੇ ਦੇਣੇ ਆ ਤੁਹਾਨੂੰ।
ਆਹ ਲਓ ਜੀ, ਸੱਤਰ ਰੁਪਏ ਪੀਸ ਸੋਫੇ ਦੇ ਕਵਰ ਨੇ, ਜਿੰਨੇ ਪੀਸ ਕਟਾ ਕੇ ਲੈ ਕੇ ਜਾਣੇ ਆ ਲੈ ਜਿਓ, ਜਿੰਨੇ ਤੁਹਾਡੇ ਕੋਲ ਸੋਫੇ ਆ ਉਹਨੇ ਪੀਸ ਲੈ ਜਿਓ।
ਕਹਿਣ ਗੱਲ ਆ ਤੁਹਾਨੂੰ ਕੁਸ਼ਨ ਸੈੱਟ ਦੇ ਦਿੰਦੇ ਹੁਣ, ਇਹ ਵੀ ਇਹ ਵੀ ਪੜਤੇ ਦਿੰਦੇ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਆਜੋ, ਅੱਗੇ ਤਿਉਹਾਰ ਆ ਰਹੇ, ਸਾਰਾ ਕੁਝ ਆ ਰਿਹਾ, ਗਿਫਟ ਦਿਓ, ਦੁਕਾਨ ਤੇ ਵੇਚੋ, ਜੋ ਮਰਜ਼ੀ ਕਰੋ।
ਹੂੰ
ਆ ਚੀਜ਼ਾਂ ਦੇਖੋ, ਕਲਰ ਦੇਖੋ।
ਤੇ ਹੈਵੀ ਵੀ ਬੜਾ ਜੀ ਇਹ ਤਾਂ ਕੁਆਲਿਟੀ ਹੈ।
ਹੈ ਵੀ ਬੜਾ। ਤੁਹਾਨੂੰ ਸਿਰਫ ਪਤਾ ਕਿੰਨੇ ਦੇ ਦੇਣਾ?
ਹੂੰ।
ਜਾਓ, ਚਾਰ ਸੌ ਵੀਹ ਰੁਪਏ।
ਅੱਛਾ।
ਲੁੱਟ ਲਓ ਚਾਰ ਸੌ ਵੀਹ ਰੁਪਏ ਦਾ।
ਆ ਲਓ ਜੀ, ਚੱਕੋ ਜੀ, ਆ ਚੈੱਕ ਕਰੋ, ਆ ਲਓ ਆਰਟੀਕਲ।
ਕਲਰ ਚੈੱਕ ਕਰੋ, ਸਾਈਜ਼ ਚੈੱਕ ਕਰੋ, ਚਾਰ ਸੌ ਵੀਹ ਰੁਪਏ ਦਾ, ਸਿਰਫ ਚਾਰ ਸੌ ਵੀਹ ਰੁਪਏ ਦਾ।
ਠੀਕ ਹੈ ਜੀ, ਬਾਕੀ ਲਓ।
ਰੰਗ ਦੇਖੋ, ਜਿੰਨੇ ਮਰਜ਼ੀ ਪੀਸ ਲਓ, ਇਹ ਨਹੀਂ ਹੈਗਾ ਕਿ ਆਓਗੇ ਤੁਸੀਂ ਪੀਸ ਨਹੀਂ ਮਿਲਣਾ, ਜਿੰਨੇ ਮਰਜ਼ੀ ਲਓ।
ਤੇ ਹਾਂ, ਬਾਕੀ ਮੈਂ ਇਹ ਵੀ ਕਹਿਣਾ ਕਿ ਇਹ ਵੀਡੀਓ ਬਣ ਰਹੀ ਆ ਹੋਲਸੇਲ ਦੀ, ਪਰ ਮੇਰਾ ਵੀਰ ਜਿਹੜਾ ਕੋਈ ਸਿੰਗਲ ਵਾਲਾ ਦੇਖੂ, ਕੋਈ ਚੱਕਰ ਨਹੀਂ, ਅੱਖਾਂ ਮੀਚ ਕੇ ਆ ਜਿਓ, ਕੋਈ ਦਸ ਵੀਹ ਰੁਪਏ ਦਾ ਬੱਟਾ ਕਰਕੇ ਤੁਹਾਨੂੰ ਦੇ ਦੇਣਗੇ, ਕੋਈ ਚੱਕਰ ਨਹੀਂ, ਇੱਕ ਅੱਧਾ ਪੀਸ ਵੀ ਕੋਈ ਟੈਨਸ਼ਨ ਨਹੀਂ ਹੈਗੀ।
ਹੋਲਸੇਲ ਦੀ ਵੀਡੀਓ ਆ। ਚੱਕੋ ਸੋਫਾ, ਸੋਫਾ ਕਵਰ, ਉਹ ਸੋਫਾ ਕਵਰ ਕਹਿੰਦਾ ਗੱਦੇ, ਕੀ ਨਾਮ ਹੈ, ਗੱਦਾ ਕਵਰ।
ਠੀਕ ਹੈ ਜੀ। ਗੱਦਿਆਂ ਦੇ ਜਿਹੜੇ ਆਮ ਹੀ ਗੱਦਿਆਂ ਦੇ ਕਵਰ ਚੜ੍ਹਦੇ ਹੈਗੇ।
ਹਾਂ, ਗੱਦਿਆਂ ਦੇ ਕਵਰ। ਆ ਚੱਕੋ, ਪੰਜ ਪੰਜ ਸੌ ਰੁਪਏ ਜੋੜਾ ਲੋਕੀ ਲਿਆਂਦੇ ਆ, ਇਹ ਸਿਰਫ ਦੋ ਸੌ ਵੀਹ ਰੁਪਏ ਦਾ, ਦੋ ਸੌ ਵੀਹ ਰੁਪਏ ਜੋੜਾ।
ਠੀਕ ਹੈ ਜੀ। ਹਾਂਜੀ, ਦੋ ਸੌ ਵੀਹ ਰੁਪਏ ਦਾ। ਲੈ ਬਈ, ਪੰਜ ਸੌ ਰੁਪਏ ਦਾ ਜੋੜਾ ਜਾਂ ਦੋ ਜੋੜੇ ਲਿਆਉਂਦੇ ਨੇ, ਉਹ ਚੋਂ ਵੀ ਮਾਰ ਉਹ ਕਹਿੰਦੇ ਆ ਕਿ ਜਮਾ ਇਹ ਚੋਂ ਤਾਂ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ, ਪਰ ਫੇਰ ਅੱਛਾ ਦੋ ਸੌ ਰੁਪਏ ਦਾ ਦੋ ਗੱਦਿਆਂ ਦਾ ਜੋੜਾ, ਸੌ ਰੁਪਏ ਦਾ ਰਹਿ ਗਿਆ,
ਇਹ ਦੋ ਸੌ ਰੁਪਏ ਜੋੜਾ, ਦੋਨੋਂ ਗੱਦੇ, ਦੋ ਗੱਦਿਆਂ ਦਾ ਜੋੜਾ, ਪੂਰਾ ਬੈੱਡ ਦਾ, ਪੂਰੇ ਬੈੱਡ ਦਾ। ਨਹੀਂ ਨਹੀਂ, ਦੋ ਸੌ ਰੁਪਏ ਦਾ, ਦੋ ਸੌ ਵੀਹ ਦਾ ਜੋੜਾ, ਇੱਕ ਸੌ ਦਸ ਰੁਪਏ ਦਾ ਰਹਿ ਗਿਆ, ਇੱਕ ਸੌ ਦਸ ਰੁਪਏ ਦਾ ਰਹਿ ਗਿਆ।
ਇੱਕ ਸੌ ਦਸ ਰੁਪਈਆਂ ਦਾ ਰਹਿ ਗਿਆ। ਇੱਕ ਸੌ ਦਸ ਰੁਪਈਆਂ ਦੇ ਜਿਹੜੇ ਆਪਣੇ ਗੱਦੇ ਹੁੰਦੇ ਨੇ ਘਰੇ ਲਾਉਣੇ ਆ, ਉਹਨਾਂ ਦਾ ਕਵਰ ਆ ਇਹ ਸਿਰਫ ਹੀ ਇੱਕ ਸੌ ਦਸ ਰੁਪਏ ਦਾ ਇੱਕ ਗੱਦੇ ਦਾ।
ਉਹ ਜੇਪੀ ਇਹਦੀ ਘੱਟੋ ਘੱਟ ਪੰਤਾਲੀ ਪੰਜਾਹ ਰੁਪਏ ਜੇਪੀ, ਜੇਪਾ ਕੱਲੀ,
ਤੇ <laughs> ਲਓ ਜੀ, ਸਾਰੇ ਤੇ ਜਿੱਪ ਲੱਗੀ ਹੋਈ ਹੈ ਬਾਈ।
ਸਾਰੇ ਜਿੱਪ ਲੱਗੀ ਹੈ, ਪੰਤਾਲੀ ਪੰਜਾਹ ਰੁਪਏ ਜੇਪੀ ਜਿੱਪ ਹੈ।
ਰੇਟ ਆ ਚੈੱਕ ਕਰ ਲਓ, ਇਹਨਾਂ ਦੀ ਵੀਡੀਓ ਮੈਂ ਅਪਡੇਟ ਲੈ ਕੇ ਆਉਂਦਾ ਰਹੂੰ, ਕਿਉਂਕਿ ਰੇਟ ਮੈਨੂੰ ਇੰਨੇ ਕੁ ਜੈਨੂਅਨ ਲੱਗੇ। ਆਉਂਦੇ ਟਾਈਮ ਦੇ ਵਿੱਚ ਇਹਨਾਂ ਦੀ ਵੀਡੀਓ ਆਪਾਂ ਕੰਬਲਾਂ ਦੀਆਂ, ਰਜਾਈਆਂ ਦੀਆਂ, ਹਨਾ, ਗਰਮ ਬੈੱਡ ਸ਼ੀਟਾਂ ਦੀਆਂ ਲੈ ਕੇ ਤੁਹਾਡੇ ਕੋਲੇ ਆਵਾਂਗੇ। ਅੱਜ ਦੀ ਵੀਡੀਓ ਮੈਨੂੰ ਐ ਲੱਗਦਾ ਕਿ ਅੱਜ ਦੀ ਵੀਡੀਓ ਬਹੁਤ ਹੋ ਗਈ ਤੇ ਰੇਟ ਵੀ ਤੁਹਾਨੂੰ ਇਹੋ ਜਿਹੇ ਦੇਤੇ ਕਿ ਸ਼ੇਅਰ ਕਰਨੀ ਬਣਦੀ ਆ, ਕਿ ਕੋਈ ਆਪਣਾ ਭਰਾ ਮਿੱਤਰ ਮਸਾਂ ਪੈਸੇ ਕਮਾਉਂਦਾ ਤੇ ਕਿਸੇ ਪਾਸੇ ਵੱਢਿਆ ਨਾ ਜਾਵੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਵਿਜ਼ਿਟ ਇੱਕ ਵਾਰੀ ਇਹਨਾਂ ਕੋਲੇ ਮਾਰ ਕੇ ਦੇਖੋ। ਜਿਹੜੇ ਰੇਟ ਤੁਹਾਨੂੰ ਕਹੇ ਹੈਗੇ ਹੈ ਤਾਂ ਹੋਲਸੇਲ ਦੇ, ਪਰ ਪੰਜ ਦਸ ਰੁਪਈਆਂ ਦੇ ਫਰਕ ਤੇ ਕੋਈ ਚੱਕਰ ਨਹੀਂ, ਲੈ ਜਿਓ, ਦੇ ਦਿਓ ਭਾਈ, ਕੋਈ ਗੱਲ ਨਹੀਂ ਹਨਾ।
ਲੈ ਜੀ, ਉਹ ਦੇ ਦੇ, ਕੋਈ ਗੱਲ ਨਹੀਂ।
ਸਿੰਗਲ ਸਿੰਗਲ ਪੀਸ ਵਾਲਿਆਂ ਨੂੰ ਵੀ ਮਿਲ ਜਾਣਗੇ। ਫਟਾਫਟ ਵਿਜ਼ਿਟ ਮਾਰ ਲਓ ਇੱਕ ਵਾਰੀ ਇਹਨਾਂ ਕੋਲੇ।
ਅਸੀਂ ਐਡਰੈਸ ਰਿਪੀਟ ਕਰ ਦਿੰਨੇ ਇੱਕ ਵਾਰ ਦੁਬਾਰਾ, ਲੁਧਿਆਣੇ ਫੀਲਡਗੰਜ, ਕੂਚਾ ਨੰਬਰ ਚੌਦਾਂ, ਨੈਤਿਕ ਹੈਂਡਲੂਮ।
ਹੂੰ,
ਕਿਸੇ ਹੋਰ ਦੁਕਾਨ ਤੇ ਨਾ ਵੜ ਜਿਓ, ਨੈਤਿਕ ਹੈਂਡਲੂਮ ਯਾਦ ਕਰ ਲਓ, ਫੀਲਡਗੰਜ, ਕੂਚਾ ਨੰਬਰ ਚੌਦਾਂ।
ਠੀਕ ਹੈ ਜੀ। ਕਿ ਹਾਂ, ਨੰਬਰ ਕਰ ਲਓ ਸੇਵ, ਵੀਡੀਓ ਕਰ ਲਓ ਸੇਵ। ਜਦੋਂ ਮਰਜ਼ੀ ਰੇਲਵੇ ਸਟੇਸ਼ਨ ਦੇ ਉੱਤਰ ਕੇ ਉਹਨਾਂ ਨੂੰ ਕਹੇ ਕੂਚਾ ਨੰਬਰ ਚੌਦਾਂ 'ਚ ਜਾਣਾ ਜੀ, ਰੁਪਈਏ ਵੀਹ ਲਊਗਾ ਤੇ ਵੀਹਾਂ ਤੋਂ ਵੱਧ ਤੁਹਾਨੂੰ ਇੱਥੇ ਫਾਇਦਾ ਕਰ ਦੇਣਗੇ, ਵੀਹਾਂ ਤੋਂ ਵੱਧ ਤਾਂ ਠੰਡਾ ਹੀ ਪਿਆ ਦੇਣਗੇ ਤੁਹਾਨੂੰ।
ਬਾ ਵੀਹ ਰੁਪਏ ਲੱਗਣੇ ਸਿਰਫ ਬਸ।
ਤੇ ਫਟਾਫਟ ਵਿਜ਼ਿਟ ਮਾਰੋ ਜੀ ਇਹਨਾਂ ਕੋਲੇ, ਨੈਤਿਕ ਹੈਂਡਲੂਮ, ਕੂਚਾ ਨੰਬਰ ਚੌਦਾਂ, ਲੁਧਿਆਣਾ ਫੀਲਡਗੰਜ ਜੀ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦੇ ਆ, ਧੰਨਵਾਦ ਜੀ।